ਗੱਲਾਂ ਕਰ ਜਾਂਹਾਗੀਰ ਵਾਲੀਆਂ, ਇਹ ਨੇ ਪਿਓਰ ਜਾਂਹਾਗੀਰ ਵਾਲੀਆਂ। ਜਿਹੜਾ ਜਾਂਹਾਗੀਰ ਇਹੋ ਜਿਹੀ ਬੋਕਦਾ ਨਾ ਬਾਪ ਔਰ ਇਹ ਇਹ ਪਿਓਰ ਨੇ ਜਾਂਹਾਗੀਰ ਵਾਲੀਆਂ।
ਅੱਛਾ, ਇਹ ਬਾਈ ਤਾਜੂ ਕਹਿੰਦਾ ਵੀ ਕਹੀਆਂ ਨੇ ਜਹਾਂਗੀਰ ਜਹਾਂਗੀਰ ਬਲੱਡ ਲਾਈਨ,
ਆਪਣੇ ਕੋਲੇ ਬੱਕਰਾ ਰਿਹਾ, ਆਪਣੇ ਕੋਲੇ ਮਰਿਆ ਬਾਈ ਉਹ। ਹਾਂ,
ਜਿਹੜਾ ਕਹਿੰਦੇ ਨੇ ਜਹਾਂਗੀਰ ਬਲੱਡ ਲਾਈਨ ਆਹ ਬਾਬੇ ਲੋ ਚੱਲੀ।
ਸੌ ਰੁਪਏ ਦੇ ਰੇਟ ਤੇ ਲੋਕ ਟੇਚੀਆਂ ਭਰ ਕੇ ਮੂਹਰੇ ਲਾਤੀਆਂ ਦੇ ਪੈਸੇ ਦਿੱਤੀ ਨਹੀਂ ਬੱਕਰੀ। ਆਪਾਂ ਜ਼ਮੀਨ ਬਣਾ ਲੈਂਦੇ।
ਬਾਈ ਕਹਿੰਦਾ ਟੇਚੀਆਂ ਭਰ ਕੇ ਬੱਕਰੀਆਂ ਦੇ ਮੂਹਰੇ ਪੈਸਿਆਂ ਦੀਆਂ ਲਾਤੀਆਂ ਤੀਆਂ, ਪਰ ਅਸੀਂ ਬੱਕਰੀ ਵੇਚੀ ਨਹੀਂ, ਨਾ ਵੇਚੀਏ।
ਇਹ ਤਾਂ ਥੱਲਾ ਨਹੀਂ ਆਇਆ ਲੱਗਦਾ, ਨਾਗੇ ਡੱਬਿਆਂ ਥੱਲਾ ਦਿਖਾ ਦੀ ਇਹੋ ਜਿਹਾ,
ਤਾਜੂ ਬਾਈ ਕਹਿੰਦਾ ਥੱਲਿਓਂ ਦੱਸਣਗੀਆਂ, ਇਹੋ ਜਿਹਾ ਥੱਲਾ ਨਹੀਂ ਦੱਸਦਾ।
ਤੇ ਨਾਗੇ ਡੱਬਿਆਂ ਦਿਖਾ ਦੀ ਝੋਲਾ ਖੋਲ ਕੇ ਕਿਸੇ ਦੇ ਥੱਲਾ ਇਹੋ ਜਿਹਾ ਨਾ।
ਆਹ ਦੇਖੋ, ਆ ਲੈ ਕਿਸੇ ਨਾਗਰੀ ਡੱਬੀ ਥੱਲੇ ਦਿਖਾਇਓ, ਇਹ ਚੋਈਆਂ ਹੋਈਆਂ ਨੇ ਤਾਜੂ ਕਹਿੰਦਾ ਬਾਈ ਮੇਰੀਆਂ।
ਚੋਈਆਂ ਹੋਈਆਂ ਨੇ ਬਾਈ, ਚੋਈਆਂ ਹੋਈਆਂ ਇਹ। ਜੇ ਦੁੱਧ ਛੱਡਦੀ ਆ ਬਾਈ, ਇਹਦਾ ਲੇਰਾਂ ਮਾਰਨਗੀਆਂ, ਖੜਦੀਆਂ ਨਹੀਂ ਇਹ।
ਅੱਛਾ, ਪੂਰੇ ਜਿਨ੍ਹਾਂ ਦਾ ਨਾਂ ਸਾਰੇ ਪੰਜਾਬ ਦੇ ਵਿੱਚ ਨਿਆਮ ਜੇਤੂ ਚੱਲਦਾ ਹੈ।
ਹੂੰ
ਵੱਡੀਆਂ ਵੱਡੀਆਂ ਬੱਕਰੀਆਂ ਵਾਲੇ ਇਹੀ ਨੇ ਜੋ ਕਿ ਹੇਡੋਂ ਦੇ ਮੇਲੇ ਤੇ ਆਏ ਨੇ। ਤਰਤਾਲੀ ਤਰਤਾਲੀ ਇੰਚ ਦੀਆਂ ਬੱਕਰੀਆਂ ਬਾਈ ਦੀਆਂ, ਇਸ ਟਾਈਮ ਸੂਆ ਪਿਆ ਹੈ।
ਬੱਕਰੀਆਂ ਭੁੱਟੇ ਵਾਲੀਆਂ ਬੱਕਰੀਆਂ ਥੱਲੋਂ ਨਹੀਂ ਘਟੀਆਂ ਹੋਣਗੀਆਂ।
ਇਹਦਾ ਕਹਿੰਦਾ ਬਈ ਭੁੱਟੇ ਵਾਲਿਆਂ ਦੀਆਂ ਬੱਕਰੀਆਂ ਕਹਿੰਦਾ ਥੱਲਿਓਂ ਨਹੀਂ ਘਟੀਆਂ।
ਥੱਲੋਂ ਦੇਖੋ, ਸਲੂਣ ਪਾਠਾ ਹੈ ਪਹਿਲੜ, ਕਿੱਥੇ ਲੱਗਦੇ ਨੇ ਬਾਈ ਇਹ।
ਕਿਆ ਬਾਤ ਹੈ। ਉਹ ਬਾਈ ਤਾਂ ਹੀ ਨਿਆਮ ਜਿੱਤ ਕੇ ਆਈਆਂ ਨੇ, ਜੇ ਦੁੱਧ ਹੈ, ਦੁੱਧ ਤੋਂ ਬਿਨਾਂ ਨਾਲੇ ਅੱਖੜ ਨਹੀਂ ਹੈਗੀਆਂ।
ਹੂੰ ਦੁੱਧ ਵਾਲੀਆਂ ਪਿਓਰ, ਜਮੇ ਖਾਲੀ ਕਰੀਆਂ ਬਾਈ।
ਤੜਕੇ ਦੀਆਂ ਤੜਕੇ ਦੀਆਂ ਧਾਰਾਂ ਤੀ।
ਦੇਖ ਓਏ ਫਲੂਣ ਸੂਈ ਵੀ ਆ, ਕਿੱਥੇ ਲੱਗਦੇ ਆ ਥੱਲੇ,
ਲੈ ਦੇਖ ਥਣ ਚੱਡਾ, ਕਿਆ ਬਾਤ, ਇੱਕੋ ਹੀ ਡਿਜ਼ਾਈਨ ਦੇ ਥਣ ਹੋਏ ਜੀ ਨਕਸ਼ਿਆਂ ਦੇ।
ਕੋ ਡਿਜ਼ਾਈਨ ਦੇ ਆ ਬਾਈ। ਇਹ ਨੇ ਪਿਓਰ ਜਾਂਹਾਗੀਰ ਵਾਲੀਆਂ,
ਇਹੋ ਜੀ ਬਰੀਕੀ ਨਹੀਂ ਹੈਗੀ। ਇਹੀ ਜੀ ਬਾਬਾ ਕਹਿੰਦਾ ਬਰੀਕੀ ਦੀ, ਇਹ ਬਾਬਾ ਕਹਿੰਦਾ ਜੜਾਂ ਜਹਾਂਗੀਰ ਬਲੱਡ ਲਾਈਨ ਦੀਆਂ।
ਬੱਕਰੇ ਨਿੰਬੂ ਵਾਂਗੂ ਨੁੱਚੜਦੀਆਂ ਨੇ।
ਕਿਆ ਬਾਤ ਹੈ ਜੀ, ਥਣੇ ਬਹੁਤ ਵਧੀਆ ਨੇ। ਦੇਖੋ ਅਸਲੇ ਨੂੰ ਥਣ ਲੱਗਿਆ ਹੈ ਜੀ ਪੂਰਾ, ਮੰਜੇ ਜਿੰਨੀ ਹੀ ਲੰਬੀ ਹੈ ਤੇ ਪੂੰਝੜਾਂ ਦੀ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਲੰਬੀਆਂ ਨੇ, ਗਿੱਠ ਤੋਂ ਤਾਂ ਟੱਪੀ।
ਥੋੜਾ ਪੜਾ ਦੇਖ ਲਾ ਵੀ ਪੱਟ ਦੇ ਨਾਲੇ
ਪੂੜਾ ਦੇਖ ਲਓ, ਇੱਥੋਂ ਪੂੜਾ ਦਿਖਾ ਦੇ।
ਬੜੇ ਬਣਾ ਪੱਟੇ ਨੇ।
ਕਾਇਮ ਹੈ ਯਾਰ, ਸਾਰੇ ਚਾਰੇ ਚੂਲੋਂ ਗਾਡਰਾਂ ਵਰਗੀਆਂ ਬੱਕਰੀਆਂ ਨੇ। ਕੱਦ ਬਿੱਡ, ਚਾਰੇ ਚੂਲੇ ਸਿਆਰ, ਦੂਰੇ ਹੱਡ ਦੀ ਬੱਕਰੀ ਹੈ। ਕੋਈ ਮੈਂ ਨਹੀਂ ਕਹਿੰਦਾ, ਬੱਕਰੀ ਕਹਿੰਦੀ ਹੈ ਇਹ। ਆਪ ਦੱਸਦੀ ਹੈ, ਕਿਤੇ ਕਹੂੰ ਰਾਜੂ ਹਰੇਕ ਦੀਆਂ ਬੱਕਰੀਆਂ ਨੂੰ ਵਧੀਆ ਬਣਾਉਂਦਾ, ਮੈਂ ਨਹੀਂ ਕਹਿ ਰਿਹਾ, ਪਰ ਬੱਕਰੀ ਕਹਿੰਦੀ ਹੈ। ਦੁਆ ਸਲਾਮ ਜੀ, ਜੋ ਕਿ ਆਪਣੇ ਗਾਮਾ ਸਿੰਘ ਆਏ ਨੇ ਪਿੰਡ ਭੁੱਟੇ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤੇ ਇਹਨਾਂ ਨੂੰ ਦੁਆ ਸਲਾਮ ਕਰਦੇ ਹਾਂ ਅਸੀਂ। ਅੱਜ ਇਹਨਾਂ ਦੇ ਮਾਲ ਦੇ ਵਿੱਚ ਖੜੇ ਹਾਂ। ਹੇਡੋਂ ਪਿੰਡ ਮੇਲਾ ਜੋ ਕਿ ਇਸ ਸਾਲ ਦੀ ਤਰ੍ਹਾਂ ਭਰਦਾ ਹੈ, ਇਹ ਬਾਬੇ ਦੀ ਤੇ ਮਾਤਾ ਦੀ ਹਾਜ਼ਰੀ ਹਰ ਸਾਲ ਭਰਾਉਣ ਆਉਂਦੇ ਨੇ। ਇਹਨਾਂ ਨੂੰ ਦੁਆ ਸਲਾਮ ਸਾਡੀ। ਤੇ ਆਹ ਤਾਜੂ ਦਾ ਚੇਲਾ ਕਦੇ ਨਹੀਂ ਰਹਿੰਦਾ ਵਿਹਲਾ।
ਰਹਿੰਦੇ ਵੀ ਨਹੀਂ ਵਿਹਲੇ, ਰਹਿੰਦੇ ਨਹੀਂ ਬੱਕਰੀ ਵਾਲੇ ਵਿਹਲੇ ਰਹਿੰਦੇ ਹੀ ਨਹੀਂ।
ਕਿਹੜਾ ਪਿੰਡ ਹੈ?
ਭੁੱਟਾ ਹੀ ਪਿੰਡ ਆ
ਇਹਦਾ ਵੀ ਪਿੰਡ ਭੁੱਟਾ ਹੀ ਹੈ ਤੇ ਤਾਜੂ ਨੇ ਚੇਲਾ ਮੁੰਨਤਾ ਤੇ ਆਪਦੇ ਨਾਲ ਰੱਖਦਾ ਇਹਨੂੰ ਹਰ ਟਾਈਮ, ਤੇ ਬੱਕਰੀਆਂ ਨੂੰ ਦੋ ਚਾਰ ਦੇਤੀਆਂ, ਇਹਨੂੰ ਹਰ ਟਾਈਮ ਨਾਲ ਰੱਖਦਾ।
ਬੱਕਰੀ ਸਾਰੀਆਂ ਆਪਣੀਆਂ
ਹੋਰ ਲੈ ਲਈ ਹੌਲੀ ਹੌਲੀ, ਕੋਈ ਗੱਲ ਨਹੀਂ, ਤਾਂ ਤੇਰੀਆਂ ਨੇ ਸਾਰੀਆਂ।
ਤੇ ਬਾਈ ਨਾਲ ਅੱਜ ਗੱਲਾਂ ਬਾਤਾਂ ਕਰਦੇ ਆ ਤਾਜੂ ਨਾਲ, ਜਿਨ੍ਹਾਂ ਦਾ ਕਿ ਨਾਂ ਰੋਸ਼ਨ ਸਾਰੀ ਦੁਨੀਆ ਦੇ ਵਿੱਚ ਹੈ। ਤੇ ਮਾਲ ਇਹਨਾਂ ਦਾ ਅੱਜ ਸੂਇਆ ਹੈ, ਸੂਇਆ ਹੈ ਮਾਲ ਦਿਖਾਵਾਂਗੇ, ਢਿੱਡੋਂ ਖਾਲੀ ਹੋ ਗਈਆਂ। ਇਹ ਨਾ ਕਹੋ ਕਿ ਬੱਕਰੀਆਂ ਲਿੱਸੀਆਂ ਨੇ, ਲਿੱਸੀਆਂ ਨਹੀਂ ਹਨ। ਬੱਕਰੀ ਦੁੱਧ ਦੇਣ ਵਾਲੀ, ਸੂਣੇ ਵਾਲੀ ਬੱਕਰੀ ਇੱਕ ਵਾਰੀ ਲਿੱਸੀ ਹੁੰਦੀ ਹੀ ਹੁੰਦੀ ਹੈ।
ਦੁੱਧ ਨੂੰ ਖਾਂਦੀ ਆ ਬਈ ਇਹ, ਦੁੱਧ ਨੂੰ ਦੁੱਧ ਨੂੰ ਖਾਂਦੀ।
ਹਾਂ, ਦੁੱਧ ਵਾਲੀ ਬੱਕਰੀ ਖਾਰ ਮੰਨ ਜਾਂਦੀ ਹੈ। ਤੇ ਬੱਕਰੀਆਂ ਦੇ ਅੱਜ ਤੁਹਾਨੂੰ ਕੱਦ ਬੜੇ ਬੜੇ ਦਿਖਾਵਾਂਗੇ, ਜਿਹੜੀਆਂ ਪੱਠਾਂ ਪਹਿਲੇ ਸੂਏ ਅੱਠ ਦੰਦ ਹੋ ਕੇ ਬਾਈ ਤਾਜੂ ਨੇ ਹੁਣ ਸਵਾਈਆਂ ਨੇ। ਹਕੀਕਤ ਸਲਾਮ ਹੁੰਦੀ ਹੀ ਆਈ ਹੈ। ਕਿਉਂ ਜੀ ਮੱਟੀ ਜੀ? ਦਿਖਾ ਬਈ ਬੱਕਰੀਆਂ ਕੋਈ ਤਾਜੂ ਵਧੀਆ ਹੀ ਲਿਆ ਕੇ ਵੀਰੇ, ਫੜ ਫੜ ਕੇ ਲਿਆਈ ਜਾ।
ਆਹੀ ਦਿਖਾ ਦੇ।
ਆ ਗਈ ਬਈ ਫਲੋਰ ਤੇ ਸੂਈ ਬੱਟ ਪਹਿਲੜ
ਤੇ ਆਹ ਦੇਖੋ ਜੀ, ਪਲੂਣ ਪੱਠ ਬਾਈ ਦੀ ਸੂਈ ਹੈ ਪਹਿਲਣ, ਪੱਕੀ ਲੋਹੀ ਇਹਦਾ ਨਾਂ ਹੈ ਤੇ ਪੂਰੇ ਛੇ ਦੰਦ ਹੋ ਗਈ।
ਪੱਕੀ ਲੋਹੀ।
ਕੁਆਲਿਟੀ ਦੀ ਬੱਕਰੀ ਹੈ ਪੂਰੀ ਵਧੀਆ, ਥੱਲਿਓਂ ਕਾਇਮ ਹੈ। ਕਿਉਂ ਦੁੱਧ ਚੁਆਈ ਤੇ ਹੁਣ ਇਹ ਲੱਗੀਆਂ ਹੋਈਆਂ ਨੇ, ਅੱਜ ਕੱਲ ਹਰੇਕ ਇਹ ਦੁੱਧ ਵੇਚਦਾ ਹੈ।
ਚਾਹ ਵੀ ਬਣਾਈ ਆ ਬਈ ਚੋਕ ਨੇ। ਥੱਲੋਂ ਦੇਖ ਲਾ, ਥੱਲੋਂ ਖੋਲ।
ਚਾਹ ਵੀ ਬਣਾਈ ਹੈ, ਮੁੰਡਾ ਤਾਂ ਕਹਿੰਦਾ ਚਾਹ ਵੀ ਬਣਾਈ ਹੈ।
ਹਾਂ ਹਾਂ, ਥੱਲੋਂ ਪੂਰੇ ਥੱਲੇ ਖੋਲ, ਖੋਲ ਚਲਾ ਦੇਖ ਬਾਈ।
ਮੈਂ ਤਾਂ ਖੋਲਣਾ ਸੋਚਦਾ ਨਹੀਂ ਸੀ, ਪਰ ਅਗਲਾ ਕਹਿੰਦਾ ਵੀ ਲੁਕੀ ਨਾ ਰਹਿ ਜੇ ਮੇਰੀ ਬੱਕਰੀ। ਦਿਖਾ ਦਈਏ ਪਿੱਛੇ ਨੂੰ ਵੀਰੇ।
ਆ ਦੁੱਧ ਵਾਲੀਆਂ ਬਾਈ ਪੂਰੀਆਂ ਪਿਓਰ ਨੇ।
ਲੈ ਕਿਆ ਬਾਤ ਹੈ, ਲਿਓਟੀ ਥਣ ਚੱਡਾ ਪੂਰਾ ਵਧੀਆ ਲੱਗਿਆ ਹੈ।
ਇਹ ਨਿੰਬੂ ਮੈਨੂੰ ਚੜੀਆਂ ਬਾਈ।
ਨਿੰਬੂ ਜਿਹਾ ਨੁੱਚੜਦੀਆਂ ਨੇ, ਮੋਢੇ ਤੇ ਮੂੰਹ ਧਰਦੀਆਂ ਨੇ ਬੰਦੇ ਦੇ।
ਹਟ ਜਾ,
ਲੈ ਪੂਣੀ ਵਰਗੀ ਮੋਟੀ ਧਾਰ ਹੈ।
ਕੋਈ ਅੱਖਣੀ ਲਾਇਆ ਬਈ ਆਪਣੇ ਨਾਲ।
ਕੋਈ ਬਾਈ ਦਾ ਏਖੜ ਨਹੀਂ ਨਾ ਏਖੜਾ ਹੈਗਾ, ਬੱਕਰੀ ਢਿੱਲੀ ਪਈ ਹੋਈ ਹੈ ਥੱਲਿਓਂ ਵੀ ਚੋ ਕੇ ਦੁੱਧ ਬਣਾਇਆ, ਚਾਹ ਬਣਾਈ ਹੋਈ ਹੈ।
ਨਾ ਲਾਈਏ।
ਕੋਈ ਨੀ ਫੇਰ ਬੰਨ ਦਿਓ। ਤੇ ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਹੈ ਨਾ ਬੂਟੇ ਵਾਲਿਆਂ ਦੀ ਪਹਿਲੇ ਦਿਨੋਂ ਹੀ। ਕਿਉਂ ਇਹਨਾਂ ਨੇ ਟਰੋਫੀਆਂ ਵੱਡੀਆਂ ਵੱਡੀਆਂ ਕੇ ਜਿਹੜੀਆਂ ਗੱਡੀ 'ਚ ਵੀ ਨਹੀਂ ਆਈਆਂ ਤੀਆਂ। ਹਕੀਕਤ ਦੇਖਣ ਦੀ ਗੱਲ ਸੱਚ ਹੈ।
ਮੁਕਤਸਰ ਲੱਗਦਾ ਜਿੱਤੇ ਰਿਹਾ ਬਾਈ ਲਗਾਤਾਰ।
ਬਾਦਲ ਜਿਹੜੀ ਆਪ ਬੜਾਉਂਦਾ ਸੀ, ਬੜਾ ਬਾਦਲ ਆਪ ਫੜਾਉਂਦਾ ਹੁੰਦਾ ਸੀ ਜਿਹੜੀਆਂ ਟਰਾਫੀਆਂ।
ਹਾਂ, ਜਿਹੜੀਆਂ ਫੜਾਉਂਦਾ ਸੀ ਉਹ ਨਿਆਮ ਜੇਤੂ ਬੰਦੇ ਆਹ ਖੜੇ ਨੇ ਗਾਮੇ ਬਾਈ ਹੁਰੀ, ਤੇ ਇੱਕ ਦਾ ਭਰਾ ਉੱਥੇ ਹੈ, ਇੱਕ ਆਹ ਉਰੇ ਖੜਾ ਤੇ ਦੋ ਚਾਰ ਮੇਰਾ ਖਿਆਲ ਉੱਥੇ ਵੀ ਰਹਿੰਦੇ ਉਹ ਨਾਜਰ ਦਾ।
ਚਾਰ ਭਰਾ ਨੇ ਬਾਈ।
ਚਾਰ ਭਰਾ ਨੇ ਸਲਾਣੇ।
ਸਲਾਣੇ ਸਲਾਣੇ।
ਸਲਾਣਾ।
ਅਸੀਂ ਜਾ ਕੇ ਆਏ ਮੈਰ ਮੁੰਡਾ ਬਾਬੂ ਬਾਬੂ ਸਲਾਣਾ ਬੰਦਾ ਬਹੁਤ ਵਧੀਆ ਸੀ, ਇੱਕ ਦੋ ਵਾਰੀ ਮੁਲਾਕਾਤ ਕਰੀ ਹੈ ਬੰਦੇ ਨਾਲ।
ਹਾਂ,
ਤੇ ਬਰੀਡ ਵਾਲਿਆਂ ਦੀਆਂ ਗੱਲਾਂ ਸਦਾ ਹੁੰਦੀਆਂ ਨੇ। ਹੋਰ ਦਿਖਾ ਇਹ ਦੰਦੇ ਆ ਉਹਦੇ ਉਮਰ ਦੀ
ਫਲੋਰ ਸੇ ਪਹਿਲੜਾ
ਇਹ ਤਾਂ ਹੋਲੇ ਪਹਿਲਾ ਨੰਬਰ ਤੇ ਅੱਗੇ ਜਾਓ, ਇਹ ਹੋਲੇ ਪਹਿਲਾ ਨੰਬਰ।
ਹੈਂ। ਇਹ ਜੀ ਕਹਿੰਦਾ ਧਨੌਲੇ ਪਹਿਲਾ ਨੰਬਰ ਚੱਕ ਕੇ ਆਈ ਹੈ ਬੱਕਰੀ।
ਲੋਕ ਦੇਖ ਲਾ।
ਥੱਲੋਂ ਦਿਖਾ ਦਿਓ ਜੀ।
ਥੱਲਿਓਂ ਦਿਖਾਤੀ ਜੀ। ਇਹਨੇ ਵੀ ਥਣ ਚੱਡਾ ਹੋਇਆ ਗਈ ਹੈ। ਜਦੋਂ ਇਹਨੂੰ ਲੁਕੋ ਲੱਗ ਤੇ ਉਹਨੂੰ ਕੱਢ ਲੈ, ਇੱਕੋ ਹੀ ਡਿਜ਼ਾਈਨ, ਇੱਕੋ ਹੀ ਥਣ, ਇੱਕੋ ਹੀ ਚੱਡਾ ਉਵੇਂ ਹੀ ਗਏ, ਕੋਈ ਐਖੜ ਨਹੀਂ ਹੈਗਾ।
ਇੱਕੋ ਹੀ ਚੀਜ਼ ਆ, ਇੱਕੋ ਹੀ ਚੀਜ਼ ਆ।
ਬੱਕਰੀ ਇਹ ਵੀ ਥੱਲਿਓਂ ਜਮਾ ਢਿੱਲੀ ਪਈ ਹੈ।
ਐਕਸਟਰਾ ਲਾਉਂਦੇ ਨਹੀਂ
ਉਹ ਚੋਣਾ
ਸਵੇਰ ਸਵੇਰ ਦਾ ਦੁੱਧ ਹੈ।
ਆਪਾਂ।
ਹੈ ਵੀਰੇ ਹੌਲੀ ਤੂੰ ਲਾ ਦੇ।
ਲਾ ਦੇ ਲਾ ਦੇ।
ਲਾ ਦੇ ਲਾ ਦੇ ਚੋ।
ਸਵੇਰ ਸਵੇਰ ਦਾ ਦੁੱਧ ਹੈ ਬੱਕਰੀ ਥੱਲੇ। ਇਹ ਨਹੀਂ ਹੈਗਾ ਵੀ ਤਾਜੂ ਐਖਣਾ ਲਾ ਕੇ ਲਿਆ, ਕੋਈ ਐਖੜ ਨਹੀਂ।
ਲੋੜ ਇਹਦੀ ਅਖੜੇ ਦੀ, ਅਖੜੇ ਦੀ ਤਾਂ ਉਹਨਾਂ ਨੂੰ ਲੋੜ ਪੈਂਦੀ ਜਿਹਨਾਂ ਥੱਲੇ ਕੋਈ ਹੈਗਾ ਨਹੀਂ।
ਇਹ ਦੂਈ ਲਈ ਆਹ ਕਰੀ ਉਹਨੂੰ ਨਹੀਂ ਲਾ ਲਾ ਚ
ਜਿਹਨਾਂ ਨੇ ਵੇਚਣੀਆਂ ਹੋਣ
ਹਾਂ,
ਇੱਕ ਬੜੀ ਗੱਡੀ ਨਾਲ ਦੀ
ਤੇ ਇਹਨੂੰ ਕਹਾ ਕੱਢ, ਇਹਨੂੰ ਕਹਾ ਕੱਢ ਦੇ ਮੱਛੀ
ਬੜੀ ਕੱਢ ਲਿਆ, ਬੜੀ ਲਿਆ।
ਆਹ ਲਾ
ਇਹ ਗੱਬਣ ਹੈ।
ਬੇਟੇ ਪਿੱਛੇ ਹੋ ਜਾ, ਪੁੱਤ ਪਿੱਛੇ ਹੋ ਜਾ।
ਉੱਥੇ ਸੂਈ ਆ ਬਾਈ।
ਡਿਜ਼ਾਈਨ ਹੈ ਜੀ, ਪੱਕੀਆਂ ਲੋਹੀਆਂ ਪਤਾ ਨਹੀਂ ਕਿੰਨੀਆਂ ਕੁ ਰੱਖੀਆਂ ਹੋਈਆਂ ਨੇ।
ਇਹ ਦੂਏ ਸੂਏ ਆ, ਇਹ ਦੂਏ ਸੂਈ ਆ ਜੀ।
ਇਹ ਮੇਰਾ ਖਿਆਲ ਸੂਣ ਵਾਲੀ ਹੈ। ਹਾਂਜੀ, ਇਹ ਦੂਏ ਸੂਏ ਸੂੰਦੀ ਹੈ। ਕੱਦ ਬਿੱਡ ਚਾਰੇ ਚੂਲੇ ਸਿਆਰ ਦੂਰੇ ਹੱਡ ਦੀ ਬੱਕਰੀ ਹੈ। ਕੋਈ ਮੈਂ ਨਹੀਂ ਕਹਿੰਦਾ, ਬੱਕਰੀ ਕਹਿੰਦੀ ਹੈ ਇਹ।
ਆਪ ਦੱਸਦੀ ਆ।
ਆਪ ਦੱਸਦੀ ਹੈ, ਕਿਤੇ ਕਹੂੰ ਰਾਜੂ ਹਰੇਕ ਦੀਆਂ ਬੱਕਰੀਆਂ ਨੂੰ ਵਧੀਆ ਬਣਾਉਂਦਾ। ਮੈਂ ਨਹੀਂ ਕਹਿ ਰਿਹਾ, ਪਰ ਬੱਕਰੀ ਕਹਿੰਦੀ ਹੈ।
ਉੱਧਰ
ਮੈਂ ਇਹ ਨਹੀਂ ਕਹਿੰਦਾ ਵੀ ਫਲਾਣੇ ਦੀਆਂ ਤਾਂ ਸਭ ਦੀਆਂ ਤਕੜੀਆਂ ਨੇ, ਜਿਹੜੀ ਮੇਲੇ 'ਚ ਆ ਗਈ, ਕਿਸੇ ਨੂੰ ਮਾੜਾ ਨਹੀਂ ਮੈਂ ਕਹਿਣਾ ਚਾਹੁੰਦਾ, ਪਰ ਬੱਕਰੀ ਦੀ ਮੈਂ ਤਾਰੀਫ ਕਰਦਾ। ਬੱਕਰੀ ਦੇਖ ਕੇ ਮੈਂ ਚੰਗੀ ਨੂੰ ਚੰਗੀ ਬਾਈ ਦੱਸੂਗਾ।
ਚੰਗੀ ਨੂੰ ਕਹਿ ਹੁੰਦਾ ਚੰਗੀ ਨੂੰ।
ਚੰਗੀ ਨੂੰ ਚੰਗੀ ਕਹਿ ਹੁੰਦਾ ਜੀ।
ਤੇ ਸਿੰਗੀ ਦੇਖ ਲਓ ਦੀ ਮੁੜਮੀ ਕੰਨਾਂ ਦੇ ਉੱਤੋਂ ਦੀ ਉੱਤਰ ਰਹੀ ਹੈ, ਜਿਉਂ-ਜਿਉਂ ਪਿਛਾ ਹਟੂਗੀ। ਤੇ ਨੱਕ ਨਕੌੜਾ ਛੇ ਦੰਦ। ਇਹ ਤਿੰਨੇ ਇੱਕ ਕੁਆਲਿਟੀ ਦੀਆਂ ਜਮੇ ਜਣੋ ਇੱਕ ਮਾਂ ਦੀਆਂ ਧੀਆਂ ਨੇ, ਬਾਈ ਤਾਜੂ ਨੇ ਦਿਖਾਤੀਆਂ।
ਇੱਕ ਆਹ ਭੈਣ ਆ ਬਾਈ ਦੀ, ਤਿੰਨ ਨਹੀਂ, ਆਹ ਭੈਣ ਇੱਕ ਦੀ ਬਾਈ।
ਹੋਰ ਵੀ ਲਾ ਲਈ ਹੈ। ਵਾਹ ਪਤੰਦਰਾ।
ਦੇਖ ਐ ਮੰਜੇ ਨੀ ਚੱਲ ਲੰਬੀ
ਦੇਖੋ ਜੀ, ਹੈ ਆ ਗਾਹਾਂ ਕਰਿਓ, ਹੈਗੀ ਉਹ ਸੱਚੀ ਹਕੀਕਤ ਦੀ ਗੱਲ ਸੱਚੀ ਹੈ। ਮੰਜੇ ਜਿੰਨੀ ਲੰਬੀ ਹੈ ਤੇ ਪੂੰਝੜਾਂ ਦੀ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਲੰਬੀਆਂ ਨੇ, ਗਿੱਠ ਤੋਂ ਤਾਂ ਟੱਪੀ।
ਪੂਰਾ ਪੜਾ ਦੇਖ ਲਾ ਵੀ ਪੱਟ ਦੇ ਨਾਲੇ
ਪੂੜਾ ਦੇਖ ਲਓ, ਇੱਥੋਂ ਪੂੜਾ ਦਿਖਾ ਦੇ।
ਪੜੇ ਬਿਨਾਂ ਪੱਟੇ ਵੀ ਨਹੀਂ।
ਕਾਇਮ ਹੈ ਯਾਰ, ਸਾਰੇ ਚਾਰੇ ਚੂਲੋਂ ਗਾਡਰਾਂ ਵਰਗੀਆਂ ਬੱਕਰੀਆਂ ਨੇ।
ਦੂਈ ਲਾ ਲਿਆ ਪੱਟ ਨੇ ਦੂਈ।
ਤੇ ਇਹਨਾਂ ਦੀ ਪੱਠੇ ਹੋਣੀ, ਇਹਨਾਂ ਦੇ ਪੱਠੇ ਐ।
ਹੂੰ ਇਹਨਾਂ ਦੀ ਹੋਈ
ਲੈ ਬੋਰ, ਇਹ ਵੀ ਛੇ ਦੰਦ ਹੁਣ ਚੱਕੇ ਨੇ। ਕੁਆਲਿਟੀ ਪੂਰੀ ਵਧੀਆ ਦੀ ਹੈ, ਜਮਾ ਕਾਇਮ ਹੈ ਵੀ, ਪੂਰਾ ਥਣ ਚੱਡਾ ਓਕੇ ਦੀ ਰਿਪੋਰਟ ਹੈ।
ਬਾਈ, ਸਾਰੀਆਂ ਓਕੇ, ਥੱਲੋਂ ਨਹੀਂ ਮਾੜੀ ਬੱਕਰੀ ਆਪਣੀ ਕੋਈ ਵੀ।
ਤੇ ਨੱਕ ਵੀ ਨਕੌੜ, ਸਿੰਗੀ ਦੇਖੋ ਕਿਵੇਂ ਕਿਹੜੇ ਡਿਜ਼ਾਈਨ ਦੀ ਹੈ, ਪਤਲੀ ਸਿੰਗੀ, ਕੁਆਲਿਟੀ ਦੀ ਪੂਰੀ ਵਧੀਆ।
ਐ ਘੁਮਾ ਕੇ ਲੱਤ ਕਰਨੀ ਥੋੜੀ ਮੈਂ ਕਿਹਨੂੰ ਆ ਲਿਆ ਮੋੜ ਕੇ
ਗਾਹ ਕਰੋ ਜੀ। ਹਲੇ ਤਾਂ ਲਾਲਾਂ ਹੀ ਲਾਲਾਂ ਦਿਖਾਈਆਂ ਨੇ, ਲਾਲਾਂ ਹੀ ਲਾਲਾਂ ਆਈਆਂ ਨੇ।
ਆ ਤੇਰੀਆਂ ਸਾਰੀਆਂ
ਉਹੀ ਜੀ ਉਹਦੇ ਵਰਗੀ ਪੱਟ ਦੀ।
ਬਈ ਪਾਣੀ ਸਖੀਆਂ ਇਹ।
ਲੈ ਵੀ ਛੇ ਦੰਦ ਹੈ, ਨਕੌੜ ਦੇਖ ਲੈ, ਸਨੱਖ ਦੇਖੋ ਬੱਕਰੀ ਦਾ। ਕੰਨ ਨਾ ਦੇਖੀ, ਅੰਬਰਸਰੀ ਬੱਕਰੀ ਦਾ ਕੰਨ ਛੋਟਾ ਹੀ ਹੁੰਦਾ।
ਆ ਬੱਕੇ ਬਾਰੇ ਕਰਦੇ ਆ, ਇਹ ਖੱਚਰਾ ਬੜੇ ਬੜੇ ਇਹਨੂੰ ਇਹਨੂੰ ਪਰੇ ਖਿੱਚ ਵੀ ਹੱਥ ਇਹਨੂੰ ਬੱਕਰੀ ਹੱਥ।
ਕਿਉਂ ਜੀ? ਇਹ ਕੰਨ ਕਿਵੇਂ ਵਿਗੜ ਗਏ? ਕੰਨ ਹੈਦਰਾਬਾਦੀ ਬੱਕਰੇ ਆਏ ਤੇ ਸਾਡੇ ਕੋਟਲੇ 'ਚ ਪਹਿਲਾਂ, ਜਮਾ ਚੱਲੇ ਖੇਤ 'ਚ ਜਾਂਦਾ ਹੁੰਦਾ, ਉਹ ਟੁੱਟ ਕੰਨਾਂ ਵਾਲੇ, ਉਹ ਹੈਦਰਾਬਾਦੀ ਬੱਕਰੇ ਸਾਡੀਆਂ ਬਰੀਡਾਂ ਕਰਕੇ ਖਰਾਬ।
ਇਹ ਬਈ ਪਿਓਰ ਨੇ, ਇਹਨਾਂ ਦੇ ਕੰਨ ਪਤਲੇ।
ਹੁਣ ਆਪਣੇ ਲੋਕ ਵੀ ਕੰਨਾਂ ਪਿੱਛੇ ਪਏ ਹੋਏ ਨੇ।
ਹੁਣ ਸਾਡੇ ਲੋਕ ਚਿੱਟੇ ਡੱਬਿਆਂ ਨੂੰ ਸਿੱਟਣੋਂ ਹਟ ਗਏ ਬੱਕਰੀਆਂ ਤੇ।
ਹਾਂ,
ਸਹੀ ਗੱਲ ਆ ਜੀ,
ਪੱਕਾ ਲੋਹਾ ਜਾਏ ਬੱਕਰਾ ਜੈ ਜਮਾ ਪੱਕਾ ਕਾਲਾ ਚਮਕਦਾਰ ਕਾਲੇ ਸਪੋਲੀਏ ਵਰਗਾ।
ਪੱਕਾ ਕਾਲਾ।
ਉਹ ਬੱਕਰੇ ਜਿਹੜੇ ਸਿੱਟਦੇ ਨੇ ਬੱਕਰੀਆਂ ਤੇ ਉਈਆਂ ਹੀ ਇਹ ਪੱਠਾਂ ਨਿਕਲਦੀਆਂ।
ਸਹੀ ਗੱਲ ਆ ਜੀ।
ਅਸਲ ਵਿੱਚ ਤਾਂ ਰੰਗ ਦੋ ਨੇ।
ਮਾਂ ਬਾਪ ਤੇ ਹੀ ਜਾਣਾ ਹੈ, ਮਾਂ ਬਾਪ ਤੇ ਹੀ ਜਾਣਾ।
ਹਾਂਜੀ,
ਜਿਹੋ ਜਿਹਾ ਬੱਕਰਾ ਉਹ ਜਿਹਾ ਪੱਠਾ ਹੋਣਗੀਆਂ।
ਅਸਲ ਤਾਂ ਯਾਰ ਅੱਤ ਰੰਗ ਪਾਲੀ ਦੇ, ਪੱਕਾ ਲੋਹਾ ਜੈਡ ਬਲੈਕ ਕਾਲਾ।
ਦੋ ਨੇ ਬਸ, ਲੋਹਾ ਇੱਕ ਪੱਕਾ ਕਾਲਾ।
ਬੀਟਲ ਕਿਹਨੇ ਨਾਂ ਧਰਿਆ? ਡਾਕਟਰਾਂ ਨੇ। ਕਾਲੀ ਜੀ ਦੇਖ ਕੇ ਬੀਟਲ ਹੈਗੀ, ਉਹ ਅੰਗਰੇਜ਼ੀ ਚ ਬੋਲਣ ਲੱਗੇ।
ਆਹ ਦੇਖੋ,
ਸਾਡੇ ਭਾਦੀ ਤਾਂ ਅੰਬਰਸਰੀ ਪਿਓਰ ਹੈ, ਉਹ ਇੱਕੋ ਹੀ ਚੀਜ਼ ਹੈ, ਅੰਬਰਸਰੀ ਬੀਟਲ ਜੀ ਇੱਕੋ ਹੀ ਹੈ।
ਆਹ ਦੇਖ ਲਓ ਯਾਰ,
ਇਹ ਅੱਡੋ ਅੱਡੀ ਬੋਲੀਆਂ ਹੋਣਗੀਆਂ। ਰਾਜੂ ਗਾਂ ਕਰ
ਆਹ ਮੋੜ ਘੁਮਾ ਜੀ।
ਆ ਬਸ ਦਿਖਾ ਦੇ ਪੱਠ।
ਲੈ ਮੋੜ ਇੱਧਰ ਮੂੰਹ ਐ ਕਰ ਵੀਰ। ਮੈਨੂੰ ਐ ਲੱਗਦਾ ਘਾਟੀ ਚੋਂ ਸਿਰ ਮਿੰਟ 'ਚ ਨਿਕਲ ਗਿਆ ਟੱਪ ਦੇ ਕੇ, ਬੱਕਰੀ ਔਖੀ ਨਹੀਂ ਹੋਈ ਹੋਊਗੀ।
ਸਹੀ ਗੱਲ ਆ ਜੀ।
ਵੱਡੇ ਸਿਰ ਵਾਲਾ ਵੀ ਕਦੇ ਬੋਕ ਨਾ ਛੱਡੋ।
ਪਤਲਾ ਹੋਵੇ ਸੱਪ ਦੀ ਸਿਰੀ ਵਰਗਾ। ਜਿਵੇਂ ਮੈਨੂੰ ਅਸਲੇ ਸੰਘਾਣੀ ਤੋਂ ਤਾਂ ਬੱਕਰਾ ਦਵਾਇਆ ਸੀ, ਉਹਨੇ ਮੇਰਾ ਨਾਂ ਚਲਾਇਆ ਸੀ। ਹਕੀਕਤ ਮੱਟੀ ਗੁੱਜਰ ਉਰੇ ਲਵੇ ਹੈ ਨਹੀਂ, ਰਾਜੂ ਨੂੰ ਕੋਈ ਨਹੀਂ ਜਾਣਦਾ ਸੀ।
ਜੇ ਇੱਧਰ ਘੁਮਾ ਇਹਨੂੰ।
ਅੱਜ ਤੱਕ ਨਾਂ ਬੱਕਰੇ ਦਾ ਚਲਾਇਆ ਹੈ ਬਾਈ ਮੇਰਾ। ਤੇ ਉਹ ਚੀਜ਼ਾਂ ਨੂੰ ਦੇਖਦੇ ਹੋਏ,
ਬੜੀ ਬੱਠ, ਬੜੀ ਬੱਠ,
ਆਹ ਕਾਲੀ ਘੁਮਾ ਇੱਧਰ ਨੂੰ।
ਦੋ ਮਿੰਟ ਜੀ, ਆਹ ਦੇਖੋ ਜਮਾ ਪੱਕੀ ਲੋਹੀ, ਇੱਕੋ ਹੀ ਡਿਜ਼ਾਈਨ ਦੀ ਬੱਕਰੀ, ਪਤਲੀ ਚਮੜੀ, ਝੱਗ ਵਰਗੀ, ਜਮਾ ਦੁੱਧ ਵਾਲੀ ਬਰੀਡ ਹੈ ਇਹ।
ਬੜੀ ਬੜੀ ਬੱਠ ਲਿਆ। ਪਤਲੀ ਚਮੜੀ ਦੀ ਮੇਲੇ ਪਰ ਆਏ।
ਇਹ ਨਾ ਕਿ ਉਹ ਲਿੱਸੀ, ਇਹਦੇ ਚੋਂ ਨਿਰਾ ਦੁੱਧ ਹੈ, ਮੰਨ ਵੀ ਬਾਲਟੀ ਭਰ ਦੇ,
ਬਾਈ ਤਕੜੀ ਹੁੰਦੀ ਨਹੀਂ ਇਹ, ਕਿੰਨਾ ਦੁੱਧ ਦਿੰਦੇ ਆ ਤਕੜੀ ਨਹੀਂ ਹੁੰਦੀ ਇਹ।
ਕਾਲੀ ਆਵਾਂ,
ਤਕੜੀ ਹੁੰਦੀ ਨਹੀਂ ਯਾਰ, ਹੱਡ ਝੜਦਾ ਸਭ ਨੂੰ।
ਕਾਲੀਆਂ।
ਜੇ ਕੋਈ ਅਗਰ ਬਾਈ ਮੇਰੀ ਗੱਲ ਦਾ ਮਖੌਲ ਕਰੂਗਾ ਤਾਂ ਮੇਰੇ ਜੇਬ 'ਚ ਫੀਤਾ ਵੀ ਹੈ ਹੈਗਾ।
ਫੀਤਾ ਲਾ ਲਵੇ ਬਾਈ।
ਤੇ ਜਿਹੜੀ ਬੱਕਰੀ ਬਾਈ ਜੀ ਦੇਖ ਰਹੇ ਹੋ ਤੁਸੀਂ, ਤਰਤਾਲੀ ਇੰਚ ਹਾਈਟ ਹੈ ਬਾਈ ਜੀ ਬੱਕਰੀ ਦੀ ਤੇ ਬਹੁਤ ਤਕੜੀ ਪੱਠ ਹੈ, ਅਜੇ ਪਹਿਲਣੇ ਸੂਈ ਹੋਈ ਹੈ ਤੇ ਬਹੁਤ ਕੱਦ, ਹਾਈਟ ਤੇ ਲੰਬਾਈ ਤੇ ਸੁਨੱਖਪਣ ਬਹੁਤ ਹੈ ਬੱਕਰੀ ਦੇ ਵਿੱਚ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਪੂੰਛ ਪਾਂਛ ਬਹੁਤ ਚੰਗੀ ਹੈ ਪੱਠ ਦੀ, ਪਹਿਲਣ ਸੂਈ ਹੋਈ ਬੱਕਰੀ ਹੈ ਤੇ ਬਹੁਤ ਚੰਗੀਆਂ ਬ- ਬਰੀਡਾਂ ਬਾਈ ਤਾਜੂ ਲਵੇ ਮੌਜੂਦ ਨੇ। ਤੇ ਪਿੰਡ ਭੁੱਟਾ ਬਾਈ ਦਾ, ਖਮਾਣੋ ਦੇ ਨਜ਼ਦੀਕ, ਖੰਨਾ ਖਮਾਣੋ ਰੋਡ ਦੇ ਉੱਪਰ ਹੀ ਪਿੰਡ ਆ ਥੋੜ੍ਹਾ ਜਿਹਾ ਹਟਵਾਂ। ਤੇ ਵੀਡੀਓ ਐਂਡ ਤੱਕ ਦੇਖੋ ਬਾਈ, ਬਹੁਤ ਇੰਟਰਸਟਿੰਗ ਵੀਡੀਓ ਹੈ।
ਇਹ ਵੀ ਪਤੰਦਰਾ ਪੂਰੀ ਡਬਲ ਲਿਆਏ ਕਿਤੋਂ।
ਇਹ ਵੀ ਉਹੀ ਚੀਜ਼ ਆ। ਪਹਿਲਾਂ ਸੁਣਾ ਪੱਠ ਨੇ ਨਾਲੇ।
ਇਹ ਪਹਿਲਣ ਬਾਈ ਕਹਿੰਦਾ ਸੂਣਾ ਪੱਠ ਨੇ, ਹਜੇ ਆਧ ਗੱਬਣ ਪੱਠ ਹੈ, ਮੇਰਾ ਖਿਆਲ ਵੀ ਤਿੰਨ ਕੁ ਮਹੀਨਿਆਂ ਦੀ ਗੱਬਣ ਹੋ ਸਕਦੀ ਹੈ।
ਹਾਂ, ਢਾਈ ਕੁ ਮਹੀਨੇ ਦੀ ਆ।
ਹਾਂਜੀ, ਵੀਡੀਓ ਦੇਖਣ ਵਾਲੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਭੁੱਟੇ ਵਾਲੇ ਗੁੱਜਰਾਂ ਦੀਆਂ ਬੱਕਰੀਆਂ ਦਿਖਾ ਰਹੇ ਹਾਂ ਤੁਹਾਨੂੰ। ਤੇ ਤਰਤਾਲੀ ਤਰਤਾਲੀ, ਚੁਤਾਲੀ ਚੁਤਾਲੀ ਇੰਚ ਦੀਆਂ ਬੱਕਰੀਆਂ ਨੇ, ਬਹੁਤ ਭਾਰੇ ਹੱਡ ਪੈਰਾਂ ਦੀਆਂ ਬੱਕਰੀਆਂ ਨੇ। ਤੇ ਪਾਕਿਸਤਾਨ ਵਾਲੇ ਬਾਈਆਂ ਦਾ ਬਹੁਤ ਧੰਨਵਾਦ, ਫੇਸਬੁੱਕ ਤੇ ਆਪਾਂ ਨੂੰ ਬਹੁਤ ਵਾਚ ਕਰਦੇ ਨੇ ਬਾਈ, ਦੇਖਦੇ ਨੇ, ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ। ਅੱਗੇ ਤੋਂ ਅੱਗੇ ਬਾਈ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਆਪਣੇ ਪਾਕਿਸਤਾਨ ਵਾਲੇ ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਜ਼ਰੂਰ ਬਾਈ ਜੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਆਪਣਾ ਇਹ ਚੈਨਲ ਹੈ Raju Goat Farm Dirba Punjab. ਤੇ ਆਪਾਂ ਸਾਰੇ ਮੇਲਿਆਂ ਤੇ ਬਾਈ ਜੀ ਬੱਕਰੀਆਂ ਆਪਾਂ ਸ਼ੌਂਕ ਕਰਾਉਂਦੇ ਆ ਬਾਈਆਂ ਨੂੰ, ਤੇ ਪਾਕਿਸਤਾਨ ਵਾਲੇ ਬਾਈਆਂ ਨੂੰ ਇਹ ਸਾਡਾ ਸ਼ੌਂਕ ਜ਼ਰੂਰ ਕਮੈਂਟਾਂ ਦੇ ਵਿੱਚ ਕਿਵੇਂ ਲੱਗਿਆ ਸਾਡੇ ਪੰਜਾਬ ਦੀ ਬੱਕਰੀ, ਅੰਬਰਸਰੀਆਂ ਬੱਕਰੀਆਂ ਨੇ ਜਿਹੜੀਆਂ। ਤੇ ਸਾਡੇ ਪੰਜਾਬ 'ਚ ਬਹੁਤ ਤਕੜੇ ਤਕੜੇ ਮੇਲੇ ਭਰਦੇ ਨੇ ਤੇ ਉਹਨਾਂ ਦੇ ਵਿੱਚ ਆਪਾਂ ਜਾਂਦੇ ਹਾਂ ਤੇ ਸਾਰੇ ਵੀਰ ਜਿਹੜੇ ਆਪਣੇ ਆ ਜਿਹੜੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਬਾਈਆਂ ਦਾ ਸ਼ੌਂਕ ਕਰਾਉਂਦੇ ਆ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਬਾਈ ਜੀ ਸਾਡਾ ਸ਼ੌਂਕ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਕਿਵੇਂ ਲੱਗਿਆ। ਤੇ ਬਹੁਤ ਤਕੜੀ ਬਰੀਡ ਆਪਣੇ ਪੰਜਾਬ ਦੇ ਵਿੱਚ ਬਾਈਆਂ ਨੇ, ਪੁਰਾਣੇ ਗੁੱਜਰਾਂ ਨੇ ਬਹੁਤ ਵਧੀਆ ਬਰੀਡ ਪੈਦਾ ਕਰਕੇ ਦਿਖਾਈ ਹੈ। ਤੇ ਅੱਜ ਬਹੁਤ ਤਕੜੀ ਤੋਂ ਤਕੜੀ ਬੱਕਰੀ ਪੰਜਾਬ ਦੇ ਵਿੱਚ ਪੈਦਾ ਹੋ ਰਹੀ ਹੈ ਤੇ ਬਾਹਰ ਮਹਾਰਾਸ਼ਟਰ, ਬੰਬਾ, ਗੁਹਾਟੀ ਸਾਰੇ ਕਿਤੇ ਸਾਡੇ ਪੰਜਾਬ ਦੀ ਬੱਕਰੀ ਹੈ ਜਿਹੜੀ ਬੀਟਲ, ਸਾਰੀ ਪੰਜਾਬ ਚੋਂ ਗਈ ਹੋਈ ਹੈ ਬਾਈ, ਹੋਰ ਕਿਤੋਂ ਨਹੀਂ। ਸਾਰੀ ਬੀਟਲ ਬੱਕਰੀ ਹੈ ਜਿਹੜੀ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੀ ਬੀਟਲ ਅੰਮ੍ਰਿਤਸਰ ਦੀ ਬੱਕਰੀ ਗਈ ਹੋਈ ਹੈ ਬਾਈ। ਜਿਹੜੀਆਂ ਇਹ ਅੰਮ੍ਰਿਤਸਰੀਆਂ ਬੱਕਰੀਆਂ ਨੇ, ਇਹ ਸਭ ਪੰਜਾਬ ਚੋਂ ਨਿਕਲੀਆਂ ਹੋਈਆਂ ਨੇ। ਤੇ ਧੰਨਵਾਦ ਬਾਈਆਂ ਦਾ, ਸਾਰੇ ਵੀਡੀਓ ਦੇਖਣ ਵਾਲਿਆਂ ਦਾ, ਤੇ ਲਾਈਕ, ਕਮੈਂਟ, ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਤੇ YouTube ਤੇ ਵੀ ਆ ਤੁਸੀਂ ਦੇਖ ਰਹੇ ਹੋ, Facebook ਦੇ ਉੱਪਰ ਦੇਖ ਰਹੇ ਹੋ ਤੇ Instagram ਦੇ ਉੱਪਰ ਜ਼ਰੂਰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਬਾਈ। ਧੰਨਵਾਦ ਕਰਦੇ ਹਾਂ ਸਾਰੇ ਬਾਈਆਂ ਦਾ। ਤੇ ਵੀਡੀਓ ਅੱਗੇ ਤੁਸੀਂ ਦੇਖ ਸਕਦੇ ਹੋ, ਐਂਡ ਤੱਕ ਵੀਡੀਓ ਦੇਖਣੀ ਹੈ ਤੇ ਵੀਡੀਓ ਬਹੁਤ ਇੰਟਰਸਟਿੰਗ ਆ, ਨਵੀਆਂ ਨਵੀਆਂ ਗੱਲਾਂ ਤੁਹਾਨੂੰ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲਣਗੀਆਂ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਬਾਈ।
ਹੈ।
ਲੈ ਕਾਗਜ਼ ਵਰਗਾ ਪਿੰਡਾਂ ਦਾ ਵੀ।
ਕਾਗਜ਼ ਵਰਗਾ ਪਿੰਡਾ ਤੇ ਪੂਰਾ ਕੰਨ ਆ। ਬੱਚੇ ਵੀ ਬਾਈ ਤਾਜੂ ਕਹਿੰਦਾ ਤਿੰਨ ਦਿੱਤੇ ਨੇ ਨੇ ਪੂਰੀ ਤਿੰਨ ਬੱਚਿਆਂ ਦੀ ਮਾਂ ਹੈ। ਬੱਚੇ ਵੀ ਗਲੋਟਾਂ ਵਰਗੇ ਨੇ। ਹਕੀਕਤ ਦੀ ਗੱਲ ਸੱਚੀ ਹੈ, ਘਰੇ ਜਾ ਕੇ ਦੇਖ ਸਕਦਾ ਹੈ। ਇਹ ਨਾ ਕਿ ਉਹ ਵੀ ਰਾਜੂ ਝੂਠ ਬੋਲਦਾ ਹੈ।
ਸਹੀ ਗੱਲ ਆ ਜੀ,
ਘਰੇ ਜਾ ਕੇ ਤਿੰਨੇ ਬੱਚੇ ਚੈੱਕ ਕਰ ਸਕਦੇ ਹੋ। ਕਿਉਂ ਜੀ?
ਸਹੀ ਗੱਲ ਆ ਜੀ।
ਵੀ ਚੰਗੀ ਬੱਕਰੀ ਦਾ ਭਾਈ ਖਾਨਦਾਨੀ ਦਾ ਬੱਚੇ ਤਿੰਨ ਵੀ ਦਊ, ਪਾਲੂਗੀ ਵੀ।
ਬਈ ਚਾਰ ਚਾਰ ਦੇ ਪੰਜ ਵੀ ਦੇ ਦਿੰਦੀਆਂ ਨੇ।
ਅੱਛਾ, ਐਡਰੈਸ ਦੱਸ। ਐਡਰੈਸ ਕਹਿੰਦਾ ਬਾਬਾ ਪਹਿਲੇ ਹੀ ਦੱਸਤਾ।
ਲੈ ਕਰ ਉਹਨੂੰ, ਆ ਕਰ ਪੱਠਰ ਨੂੰ।
ਲਓ ਜੀ।
ਉਹ ਵੀ ਜਾ ਦੂਗਾ, ਵਿਚਾਲੇ ਪਾ ਦੂਗਾ ਫੇਰ।
ਅੱਛਾ,
ਹਾਲ ਹਾਲ ਕਿਹੜਾ ਇੰਤਕਾਲ ਚੜ ਗਿਆ ਉਹ ਸੋਨੀ।
ਇਹਦੇ ਕੰਨ ਦੇਖੋ ਕਿੰਨੇ ਚੌੜੇ ਨੇ। ਪਿਓਰ ਅੰਬਰਸਰੀ ਦੀ ਬਰੀਡ ਦੀ ਇਹ ਨਿਸ਼ਾਨੀ ਹੈ। ਲੰਬੇ ਕੰਨ ਨਹੀਂ ਬੋਲੇ।
ਬਾਅਦ ਚ ਲੈ ਆਊ, ਬਾਅਦ ਚ
ਇਹ ਪਿਓਰ ਅੰਬਰਸਰੀ ਆ ਜੀ, ਜਿਵੇਂ ਕਹਿੰਦੇ ਅੰਬਰਸਰ ਦੀ ਬੱਕਰੀ ਆ ਗਈ। ਇਹ ਅੰਬਰਸਰੀਆਂ ਬੱਕਰੀਆਂ ਨੇ ਬਾਈ।
ਬਾਅਦ ਚ ਲਿਆਉਂਦੇ ਨੂੰ, ਬਾਅਦ ਚ ਬਣਾਉਂਦੇ ਉਹਦੀ, ਬਾਅਦ ਚ ਬਣਾਉਂਦੇ ਉਹਦੀ।
ਚਲੋ ਜੀ, ਇਹ ਵੀ ਇਹਦੇ ਨਾਲ ਦੀ, ਇਹ ਉਹਦੀ ਭੈਣ ਹੈ, ਇਹ ਵੀ ਉਹਦੀ ਭੈਣ ਹੈ ਬਾਈ।
ਆ ਦੋਹੇ ਭੈਣਾਂ ਬਾਈ, ਦੋਹੇ ਭੈਣਾਂ ਨੇ, ਦੋਹੇ ਭੈਣਾਂ ਨੇ ਬਾਈ ਇਹ।
ਤਾਂ ਦੇਖੋ ਨਾ ਦੇਖੋ, ਇੱਕੋ ਹੀ ਸੰਚਾ, ਇੱਕੋ ਹੀ ਡਿਜ਼ਾਈਨ। ਇਹ ਉਹਦੀ ਭੈਣ। ਕਰੋ ਜੀ ਗਾਂ।
ਇਹ ਰਹਿਣਾ ਸ਼ੇਰੀ ਲਿਆ, ਸ਼ੇਰੀ ਆ ਬੜੀ ਲਿਆ ਆਉਂਦੇ ਆ ਫਿਰ ਕੋਲ।
ਅੱਛਾ, ਆਊਗਾ ਜੀ ਉਹ।
ਆਹ ਦੇਖੋ ਸ਼ੇਰੀ,
ਇਹ ਹੈ ਜੀ ਸ਼ੇਰੀ ਬੱਕਰੀ, ਪੂਰੀ ਕੱਦ ਕਾਠ ਦੀ ਬਾਈ ਦੀ।
ਇਹਨੇ ਛੇ ਦੰਦੇ ਬਈ ਉੱਥੇ ਪਹਿਲਾਂ ਬੱਕਰੇ ਦਾ ਮੁੱਲਾਂ ਪਰ,
ਇਹ ਪਹਿਲੇ ਨੰਬਰ ਕਰਿਆ ਸੀ ਜੀ ਛੇ ਦੰਦ ਮੁੱਲਾਪੁਰ, ਤੇ ਦੁੱਧ ਚੁਆਈ ਚ ਵੀ ਬਾਈ ਮੁਕਾਬਲਿਆਂ ਚ ਜਿੱਤਿਆ ਤੇ ਉਹ ਵੀ ਨਮ- ਆਪਣੀ ਨਸਲ ਚ ਵੀ ਜਿੱਤਿਆ।
ਮੁੱਲਾਂ ਪਰ।
ਤੇ ਗੀਜ਼ਰ ਚੱਕਿਆ ਨੇ ਪਹਿਲਾਂ ਨੰਬਰ ਤੇ ਗੀਜ਼ਰ।
ਗੀਜ਼ਰ ਚੱਕਿਆ ਬਾਈ ਗਾਮਾ ਕਹਿੰਦਾ ਵੀ ਗੀਜ਼ਰ ਚੱਕਿਆ, ਪਹਿਲੇ ਨੰਬਰ ਤੇ ਨੇ ਚੱਕਿਆ। ਲਓ ਜੀ ਗਾਂ ਜਾ ਪਿੱਛੇ ਨੂੰ ਬੇਟੇ, ਹੁਣ ਆ ਜਾ ਬਾਬਾ ਗਾਹਾਂ ਜਾ।
ਇਹਨਾਂ ਵੀ ਰਹਿ ਨੂੰ ਆਇਓ ਜੀ। ਆ ਗਈ ਬਾਈ ਜਹਾਂਗੀਰ ਬਲੱਡ ਲਾਈਨ।
ਬਾਈ ਕੰਨ ਨਾ ਫੜ ਬੱਕਰੀ ਦਾ, ਵੀਡੀਓ ਚ ਕਾਪੀਰਾਈਟ ਆ ਜਾਂਦਾ ਕਈ ਵਾਰੀ। ਬਾਈ ਉਰੇ ਆ, ਉਰੇ ਲਿਆ ਬਾਂਡੇ।
ਬਾਈ ਆਪਣੇ ਲੋਕ ਗੱਲਾਂ ਕਰਦੇ ਆ ਜਹਾਂਗੀਰ ਵਾਲੀਆਂ, ਇਹ ਨੇ ਜਹਾਂਗੀਰ ਵਾਲੀਆਂ।
ਸੁਣੇ।
ਆਪਣੇ ਲੋਕ ਵੀਡੀਓ ਗੱਲਾਂ ਕਰਦੇ ਜਹਾਂਗੀਰ ਵਾਲੀਆਂ, ਇਹ ਨੇ ਪਿਓਰ ਜਹਾਂਗੀਰ ਵਾਲੀਆਂ। ਜਿਹੜਾ ਜਹਾਂਗੀਰ ਇਹੋ ਜਿਹੀ ਬੋਕਦਾ ਨਾ ਬਾਪ, ਇਹ ਪਿਓਰ ਨੇ ਜਹਾਂਗੀਰ ਵਾਲੀਆਂ।
ਅੱਛਾ, ਇਹ ਬਾਈ ਤਾਜੂ ਕਹਿੰਦਾ ਵੀ ਕਹੀਆਂ ਨੇ ਜਹਾਂਗੀਰ ਜਹਾਂਗੀਰ ਬਲੱਡ ਲਾਈਨ,
ਆਪਣੇ ਕੋਲੇ ਬੱਕਰਾ ਰਿਹਾ, ਆਪਣੇ ਕੋਲੇ ਮਰਿਆ ਬਾਈ ਉਹ। ਹਾਂ,
ਜਿਹੜਾ ਕਹਿੰਦੇ ਨੇ ਜਹਾਂਗੀਰ ਬਲੱਡ ਲਾਈਨ, ਆਹ ਬਾਬੇ ਲੋ ਚੱਲੀ ਹੋਈ ਆ ਬਲੱਡ ਲਾਈਨ।
ਇਹ ਜਹਾਂਗੀਰ ਦਾ ਸਹੁਰਾ ਸਾਹਿਬ ਮੇਰੇ।
ਇਹ ਜਹਾਂਗੀਰ ਦਾ ਅਸਲਾ ਉਰੋਂ ਚੱਲਿਆ ਹੈ। ਕਿਉਂ ਬਾਬਾ ਜੀ?
ਇਹ ਹਜੇ ਬੰਦਾ ਮੌਜੂਦ ਹੈ ਬਾਈ।
ਬਾਈ ਨਾਗਿਆਂ ਡੱਬੇ ਲੋਕ ਜਾਂਹਾਗੀਰ ਦੱਸੀ ਜਾਂਦੇ ਆ, ਇਹ ਜਾਂਹਾਗੀਰ ਵਾਲੀਆਂ ਐ।
ਮੇਰਾ ਖਿਆਲ ਬਾਬੇ ਦੀ ਉਮਰ ਹੋ ਗਈ ਹੋਣੀ ਪਚੱਤਰ ਸੱਤਰ ਸਾਲ ਦੀ, ਕਿਉਂ ਜੀ? ਜ਼ਿਆਦਾ ਹੀ ਹੋ ਗਈ ਹੋ।
ਇਹਨਾਂ ਨੇ ਜੜ ਲਾਈ ਆ ਬਾਈ ਡੱਬੀਆਂ ਦੀ ਇਹ।
ਇਹਨਾਂ ਨੇ ਜੜ ਬਾਬਾ ਲਾਉਣ ਵਾਲਾ ਬੈਠਾ ਹਜੇ ਮੇਲਿਆਂ ਚ ਆਉਂਦਾ ਹੈ, ਸ਼ੌਂਕ ਰਹਿ ਕਰਿਆ।
ਆ ਮੋੜੀ ਬਾਕਰਾ
ਜਹਾਂਗੀਰ ਬਲੱਡ ਲਾਈਨ ਚ ਬਾਬੇ ਨੇ ਬੱਕਰਿਆਂ ਦਾ ਅਸਲਾ ਚਲਾਇਆ ਤਾਂ ਗਾਹਾਂ ਲੋਕਾਂ ਦੇ ਵਿੱਚ ਨਾਮ ਬਣਾਇਆ, ਜੋ ਲਾਲਾਂ ਡੱਬੀਆਂ ਭੂਰੀਆਂ ਡੱਬੀਆਂ, ਜਹਾਂਗੀਰ ਬਲੱਡ ਲਾਈਨ।
ਥੱਲੋਂ ਵੀ ਦੇਖ ਲੈ ਬਾਈ,
ਲਾ ਕੇ ਭੈਣ ਬਣ ਲੱਗੇ ਕਹਿੰਦੇ ਦੋ
ਆਹ ਦੇਖ ਲੈ ਬਾਈ, ਥੱਲੋਂ ਦੇਖ ਲੈ, ਲੈ
ਤੇ ਸਾਡੇ ਦੋ ਚਾਰ ਬਾਈਆਂ ਲਵੇ ਬੱਕਰੀਆਂ ਜਹਾਂਗੀਰ ਬਲੱਡ ਲਾਈਨ ਦੀਆਂ ਹੈਗੀਆਂ।
ਦੇ ਥੱਲੋਂ ਨੱਚਣੇ ਨਿੰਬੂ ਵਾਂਗੂ ਨੱਚੜਦੀਆਂ ਨੇ।
ਕਿਆ ਬਾਤ ਹੈ ਜੀ, ਥਣੇ ਬਹੁਤ ਵਧੀਆ ਨੇ। ਦੇਖੋ ਅਸਲੇ ਨੂੰ ਥਣ ਲੱਗਿਆ ਹੈ ਜੀ ਪੂਰਾ।
ਲੈ ਫੜ
ਜਹਾਂਗੀਰ ਬਲੱਡ ਲਾਈਨ ਬਾਬਾ ਮੌਜੂਦ ਹੈ।
ਫੜ ਜਾ, ਦਿਖਾਉਣ ਦੇ ਪਹਿਲਾਂ। ਆਹ ਦੇਖੋ ਜੀ, ਨਾ ਨਾ ਆਹ ਡੱਬੀਆਂ ਦੇ ਬਾਈ, ਨਾਗੇ ਡੱਬੀਆਂ ਹੈਗੀਆਂ ਬਾਬੀਆਂ ਦਾ ਇਹੋ ਜਿਹੀ ਰੰਗ ਦਾ ਤਾਂ
ਇਹ ਪਿੱਛੇ ਪਿੱਛੇ ਬੇਟੇ ਪਿੱਛੇ ਮੜ ਜਾ। ਇਹ
ਹਾਂ ਇਹੋ ਜਿਹੀ ਦਾ ਤੇਲਾ ਦੇਖ ਲੈ। ਬਾਕੀ ਥੱਲੋਂ ਦੱਸਣਗੀਆਂ ਤਾਂ ਥੱਲਾ ਨਹੀਂ ਇਹ ਲੱਗਦਾ।
ਤਾਜੂ ਬਾਈ ਕਹਿੰਦਾ ਥੱਲਿਓਂ ਦੱਸਣਗੀਆਂ, ਇਹੋ ਜਿਹਾ ਥੱਲਾ ਨਹੀਂ ਦੱਸਦਾ।
ਨਾਗੇ ਡੱਬੀਆਂ ਥੱਲਾ ਦਿਖਾ ਦੀ ਇਹੋ ਜਿਹਾ, ਤੇ ਨਾਗੇ ਡੱਬੀਆਂ ਦਿਖਾਈ ਝੋਲਾ ਖੋਲ ਕੇ ਕਿਸੇ ਦੇ ਥੱਲਾ ਇਹੋ ਜਿਹਾ ਨਾ।
ਆਹ ਦੇਖੋ, ਆ ਲੈ ਕਿਸੇ ਨਾਗਰੀ ਡੱਬੀ ਥੱਲੇ ਦਿਖਾਇਓ।
ਚੋਈਆਂ ਹੋਈਆਂ ਨੇ ਬਾਈ, ਚੋਈਆਂ ਹੋਈਆਂ ਇਹ।
ਇਹ ਚੋਈਆਂ ਹੋਈਆਂ ਨੇ ਤਾਜੂ ਕਹਿੰਦਾ ਬਾਈ ਮੇਰੀਆਂ।
ਜੇ ਦੁੱਧ ਛੱਡਦੀ ਆ ਬਾਈ, ਇਹ ਲੇਰਾਂ ਮਾਰਨਗੀਆਂ, ਖੜਦੀਆਂ ਨਹੀਂ ਇਹ।
ਅੱਛਾ, ਪੂਰੀ ਰੱਜੀ ਹੋਵੇ ਜਾ ਬੱਕਰੀ ਹੈ।
ਹੂੰ ਹਾਂ
ਇਹ ਕਹਿੰਦਾ ਚਾਹ ਕਰੀਏ ਚੂਕੇ ਹਲੇ।
ਬਾਈ, ਇਹ ਨਹੀਂ ਦੁੱਧ ਚੱਲਦੀ ਹੈਗੀਆਂ।
ਬਾਬਾ ਕਹਿੰਦਾ ਉਰੇ ਲਿਆ ਬਈ, ਬਾਬੇ ਤੋਂ ਪੁੱਛ।
ਆ ਲਿਆ ਨੂੰ, ਆ ਲਾ ਝੋਲਾ ਦਾ ਵੀ।
ਬਾਬਾ ਕਹਿੰਦਾ ਦੱਬ ਕੇ ਬਾਬਾ ਮਰ ਜਾ। ਕਹਿੰਦਾ ਇੰਨੀ ਬਰੀਕ ਬੱਕਰੀ ਨਹੀਂ ਹੈਗੀ ਛੇਤੀ।
ਦੇਖ ਬਾਈ, ਦੇਖ ਬਾਈ, ਫਲੂਣ ਸੂਈ ਵੀ ਆ, ਕਿੱਥੇ ਲੱਗਦੇ ਆ ਥੱਲੇ
ਲੈ ਦੇਖ ਥਣ ਚੱਡਾ ਕਿਆ ਬਾ, ਇੱਕੋ ਹੀ ਡਿਜ਼ਾਈਨ ਦੇ ਥਣ ਹੋਏ ਜੀ ਨਕਸ਼ਿਆਂ ਦੇ।
ਕੋਟ ਡਿਜ਼ਾਈਨ ਚ ਆ ਬਾਈ। ਇਹ ਨੇ ਪਿਓਰ ਜਾਂਹਾਗੀਰ ਵਾਲੀਆਂ।
ਇਹੀ ਜੀ ਬਾਬਾ ਕਹਿੰਦਾ ਬਰੀਕੀ ਦੀ। ਇਹ ਬਾਬਾ ਕਹਿੰਦਾ ਜੜਾਂ ਜਹਾਂਗੀਰ ਬਲੱਡ ਲਾਈਨ ਦੀਆਂ ਮੈਂ ਲਾਈਆਂ ਨੇ ਕਈ ਥਾਂ।
ਲੈ ਫੜ ਫੜ ਆ ਲਾ।
ਬਾਬਾ ਜੀ ਜਹਾਂਗੀਰ ਦਾ ਐਡਰੈਸ
ਇਹ ਰਾੜਾ ਸਾਹਿਬ ਲਵੇ ਪਿੰਡ ਆਈ ਜਹਾਂਗੀਰ।
ਰਾਣਾ ਸਾਹਿਬ ਦੇ ਪਰਲੇ ਪਾਸੇ ਆ ਨਹਿਰ ਦੇ।
ਆ ਲਾ ਝੋਲਾ, ਲਾ ਝੋਲਾ ਲਾ
ਰਾੜਾ ਸਾਹਿਬ ਤੋਂ ਕਹਿੰਦਾ ਤਿੰਨ ਕਿਲੋਮੀਟਰ ਜਹਾਂਗੀਰ ਪਿੰਡ।
ਲਿਆ, ਮੋੜ ਕੇ ਲਈ ਥੈਲੀ ਲਿਆ, ਲਿਆ ਰੇ ਮੋੜ ਕੇ।
ਇਹ ਨੇ ਜੀ ਮਾਮਾ ਧੀਆਂ। ਇਹ ਦੇਖੋ ਅਸਲਾ ਇਹਨਾਂ ਦਾ ਬਾਈਆਂ ਦਾ, ਤੇ ਕੋਈ ਡਿਜ਼ਾਈਨ ਬੱਖੀਆਂ ਤੇ ਡੱਬ ਤੇ ਦੋਏ ਪਾਸੇ।
ਜੰਗੀਆਂ ਚਾ ਹੋਇਆ ਮੂਰੇ ਨੂੰ, ਉਰੇ ਨੂੰ ਆ।
ਉਹ ਵੀ ਐਡੀ ਉਹ ਇਹਦੀ ਧੀ ਹੈ, ਇਹਦੀ ਧੀ ਹੈ ਉਹ।
ਹਾਂ ਇਹਦੀ ਧੀ ਹੈ ਜੀ
ਹਾਂ ਲੱਗਦਾ ਵੀ ਨਾ। ਆ ਲਿਆ ਬਈ, ਇਹ ਹੈ ਜੀ ਇਹਦੀ ਧੀ, ਵਧੀਆ ਕੁਆਲਿਟੀ ਦੀ ਬੱਕਰੀ।
ਬਾਈ। ਥੱਲੋਂ ਦੱਸਣਗੀਆਂ ਭੁੱਟਣੇ ਬੱਕਰਿਆ, ਥੱਲੋਂ ਨਹੀਂ ਘਟੀਆਂ ਹੋਣਗੀਆਂ।
ਇਹਦਾ ਕਹਿੰਦਾ ਬਈ ਭੁੱਟੇ ਵਾਲਿਆਂ ਦੀਆਂ ਬੱਕਰੀਆਂ ਕਹਿੰਦਾ ਥੱਲਿਓਂ ਨਹੀਂ ਘਟੀਆਂ।
ਥੱਲੋਂ ਦੇਖੋ, ਸਲੂਣ ਪਾਠਾ ਹੈ ਪਹਿਲੜ, ਕਿੱਥੇ ਲੱਗਦੇ ਨੇ ਬਾਈ ਇਹ।
ਕਿਆ ਬਾਤ ਹੈ। ਉਹ ਬਾਈ ਤਾਂ ਹੀ ਨਿਆਮ ਜਿੱਤ ਕੇ ਆਈਆਂ ਨੇ ਜੇ ਦੁੱਧ ਹੈ, ਦੁੱਧ ਤੋਂ ਬਿਨਾਂ ਨਾਲੇ ਅੱਖੜ ਨਹੀਂ ਹੈਗੀਆਂ।
ਹੂੰ ਦੁੱਧ ਵਾਲੀਆਂ ਪਿਓਰ, ਜਮੇ ਖਾਲੀ ਕਰੀਆਂ ਬਾਈ।
ਤੜਕੇ ਦੀਆਂ ਤੜਕੇ ਦੀਆਂ ਧਾਰਾਂ ਨੇ।
ਤਾਂ ਭੁੱਲਿਆ ਨਹੀਂ ਹੋਇਆ, ਘੁੰਮਦੇ ਰਹਿਣਾ ਤੂੰ ਤਾਂ।
ਮੈਂ ਤਾਂ ਰੋਜ਼ ਘੁੰਮਦਾ, ਨਿੱਤ ਨਵੀਂ ਦੇਖਦਾ।
ਲਾਲ ਬੈਕੜ ਛੱਡ ਕੇ
ਲੈ ਜਮੀ ਨਰਮ ਰੂੰ ਵਰਗੀ ਮੱਟੀ, ਰੂੰ ਵਰਗੀ ਹੈ।
ਬਾਈ, ਜਮੇ ਨਿੰਬੂ ਨੇ ਤਾਂ। ਫੜ ਜਾ ਇੱਕ ਮਿੰਟ,
ਲੈ ਜਮੀ ਨਹੀਂ ਆਕੜੇ ਮਾਂ ਲਿਓਟੇ ਚ, ਝੱਗ ਵਰਗੀ ਲਿਓਟੀ ਹੈ।
ਆ ਲੈ ਜਾ, ਲੈ ਫੜ, ਆ ਝੋਲਾ ਲਾ ਇਹਦਾ।
ਹੈ ਬਾਈ, ਉਹ ਬਾਈ ਝੱਗ ਵਰਗੀ ਲਿਓਟੀ ਪਈ ਹੈ ਬੱਕਰੀ ਦੀ।
ਹਾਂ ਜੀ ਹਾਂ, ਆ ਬੱਕਰਾ ਲੈਣਾ ਅਗਰੇ ਨਾਲ, ਖੋਲ ਝੋਲਾ ਇਹਦਾ ਵੀ।
ਕਿਆ ਬਾਤ ਹੈ, ਕਿਆ ਬਾਤ ਹੈ।
ਆ ਛੇਲਾ ਇਹਦਾ ਹੀ ਆ।
ਇਹ ਛੇਲਾ ਐਸ ਬੱਕਰੀ ਦਾ ਹੈ, ਖੀਰਾ ਦੰਦ ਹਜੇ।
ਹਾਂ ਜੀ,
ਬਹੁਤ ਵਧੀਆ ਛੇਲਾ ਲੱਗਾ। ਹਾਂ ਕਰੋ ਜੀ। ਤੇ ਇੱਕ ਤਾਂ ਫੜ ਲਿਆ ਬੜੀ ਕਾਲੀ ਬੱਕਰੀ, ਦੋ ਜਾਂਹਾਗੀਰ ਬਲੱਡ ਲਾਈਨ ਦੀਆਂ ਬੱਕਰੇ ਦਿਖਾ ਦੇ ਦੋ।
ਲਿਆਉਂਦੇ ਆ, ਲਿਆ ਰੇ ਬੱਕਰੇ ਦਿਖਾ ਦਈਏ।
ਇਹ ਛੇਲਾ ਬਾਈ ਨਾਗਰਾ ਪਿਓਰ ਬੱਚਾ, ਕੁਆਲਿਟੀਦਾਰ, ਨੱਕ ਨਕੌੜ ਇੱਕ ਨੰਬਰ।
ਆਹ ਲੈ ਬੱਚਾ, ਆਹ ਦੋਵੇਂ ਭੈਣ ਭਾਈ ਨੇ ਬਾਈ ਇਹ।
ਇਹ ਭੈਣ ਭਾਈ ਨੇ ਬਾਈ। ਆਹ ਦੇਖੋ ਕਿਆ ਸੋਹਣਾ ਅਸਲਾ ਹੈ।
ਉਰੇ ਲਿਆ, ਦੇਖ ਲੈ ਬਾਈ, ਇਹ ਖੀਰੀ ਹਲੇ ਲੈ।
ਖੀਰੀ ਜੀ ਖੀਰੀ ਪੂਰੀ ਵਧੀਆ।
ਆਹ ਦੇਖ ਰਾਜੂ ਬਾਈ ਲੈ,
ਇਹ ਵੀ ਦੋ ਦੰਦ ਹੋ ਗਿਆ, ਆਹ ਖੀਰੀ ਹੈ।
ਇਹ ਦੋਹੇ ਭੈਣ ਭਾਈ ਨੇ।
ਹਾਂ ਆ ਲਓ ਜੀ, ਕਰੋ ਗਾਹਾਂ।
ਲੈ ਬੱਕਰੇ ਲਿਆ,
ਆ ਬੱਕਰਾ ਲਿਆ ਆ ਵੀ।
ਰੱਖੀ ਨਹੀਂ ਲੈ ਕੇ ਆਏ, ਉਹਦਾ ਬੱਕਰੇ ਘਰੇ ਨੇ।
ਇਹ ਛੇਲਾ ਉਹ ਪਰ ਵਾਲੇ ਨਾ ਜੀ, ਪਰ ਵਾਲੇ
ਇਹ ਬੜੇ
ਬੱਕਰੇ
ਬੱਕਰੇ ਵਾਲਾ।
ਭੋਗਦਾ ਹੈ। ਹਾਂ ਬੜੇ ਬੱਕਰੇ ਘਰੇ ਆ ਬੜੇ ਬਾਈ ਦੀ।
ਆਹ ਉਹ ਪਰ ਦੇਖੇ ਤੇ ਉਰੇ ਬੜੇ ਉਹ ਟੈਂਟ 'ਚ।
ਬੱਕਰੇ ਤਿੰਨ ਨੇ ਬੜੇ, ਦੋ ਲਾਲ ਆਪਣੇ ਨਾਲ, ਇੱਕ ਦੋ ਕਾਲੇ, ਇੱਕ ਲੋਹਾ ਹੈ।
ਇਹ ਉਹਨਾਂ ਦਾ ਪੁੱਤ ਹੈ, ਇਹ ਉਹਨਾਂ ਦਾ ਪੁੱਤ ਹੈ ਬਾਈ ਪਰ ਵਾਲਿਆਂ ਦਾ।
ਇਹ ਉਹਨਾਂ ਦੇ ਪੁੱਤ ਨੇ ਬਾਈ। ਹਾਂ
ਬੱਕਰੇ ਹਜੇ ਕਹਿੰਦਾ ਮੇਰੇ ਚਾਰੇ ਪੰਜੇ ਘਰੇ ਹੀ ਨੇ।
ਬੜੇ ਬੱਕਰੇ ਲੈ ਕੇ ਆਏ ਨਾ, ਬੱਕਰੇ ਲੈ ਕੇ ਆਏ, ਗੱਭਣਾ ਬੱਕਰੀਆਂ ਬੜੀਆਂ ਵਿੱਚ।
ਆਹੋ ਫਿਰ ਵੀ ਗੱਡੀ 'ਚ ਔਖੀਆਂ ਹੋਣਗੀਆਂ।
ਪਰ ਉਹ ਖਰਾਬ ਹੋ ਗਿਆ ਦਾ ਕੰਮ। ਇੱਧਰ ਲਿਆ,
ਲਿਆਓ ਜੀ। ਇਹ ਕਹਿੰਦਾ ਪਰ ਬਾਈ ਬੱਕਰੀਆਂ ਖਰਾਬ ਹੋ ਗਈਆਂ, ਗੱਡੀ 'ਚ ਛਲਕ ਜਾਂਦੀਆਂ ਨੇ, ਤਾਜ਼ੀਆਂ ਸੂਣ ਵਾਲੀਆਂ ਬਾਬਾ।
ਦੇਖ ਬਾਈ, ਦੇਖ ਨੱਕ ਨੁੱਕ ਦੇਖ,
ਇਹ ਬਦਾਮੀ ਸਿੰਘ ਦਾ ਬੱਕਰਾ ਹੈ, ਉੱਚਾ ਮੱਥਾ ਪੂਰਾ ਵਧੀਆ।
ਉੱਚੇ ਮੱਥੇ ਵਾਲਾ।
ਉਹਨਾਂ ਧੱਕ ਕੇ ਲਾ ਲੈ ਉਹ ਬਸ ਪੁੱਤ ਬਸ ਐਂ ਦਿਖਾ ਦੇ ਮੜ ਜਾ।
ਐਂ ਘੁਮਾ ਲੈ ਇੱਧਰ ਨੂੰ।
ਲੈ ਉਹ ਵੀਡੀਓ ਵਾਲੇ ਦੇਖ ਭਾਈ, ਉਹ ਕੰਨ ਛੱਡ ਦੇ ਉਧਰੋਂ, ਕੰਨ ਛੱਡ ਦੇ ਉਧਰੋਂ।
ਇਹ ਨਵੇਂ ਬੱਚੇ ਰੱਖੇ ਆ ਬਈ ਐਤਕੀ।
ਲਓ ਜੀ, ਬਹੁਤ ਵਧੀਆ ਕੁਆਲਿਟੀ ਹੈ, ਲੈ ਛੱਡ ਦੇ। ਲਓ ਜੀ, ਚੱਕੋ।
ਕਿਹੜੀ ਬਾਜ ਬਣਾ ਦਾਂਗੇ ਕੋਈ ਨੀ।
ਲੈ ਬਈ ਹੁਣ ਦੋ ਤਿੰਨ ਬੱਕਰੀਆਂ ਫੜ ਕੇ ਉਹਦੀ ਫੋਟੋ ਕਰਾ ਲੈ ਮਿੱਤਰਾ ਮੂਹਰੇ।
ਉਹ ਬੱਕਰੀਆਂ ਬੜੀਆਂ ਕਰ
ਭੇਡਾਂ ਹੀ ਦਿਖਾ ਦੇ, ਭੇਡਾਂ
ਓ ਬਾਈ ਤੇਰੀ ਨੰਬਰ ਦੇ।
ਉਹ ਪਹਿਲਾਂ ਬੜੇ ਬੱਕਰੇ ਪੰਜ ਚਾਰ ਬੜੀਆਂ ਕਰ ਲਾ।
ਭੇਡਾਂ ਦਿਖਾ ਦੇ।
ਉਰੇ ਲਿਆ, ਉਰੇ ਲਿਆ, ਦੁਬਾਰੇ ਆ ਜਾ ਉਰੇ ਦੁਬਾਰੇ।
ਉਹ ਬੂਟੇ ਉਹ ਬੱਕਰੇ ਪੰਜ ਬੜੀਆਂ ਕਰਨਾ ਪਹਿਲਾਂ।
ਰਾਜੂ ਆ ਮਹੰਤਾ।
ਉਹ ਲਾਵਾਂਗੇ ਲਾਵਾਂਗੇ ਲੋਕਾਂ ਨੇ।
ਇਹ ਹੈ ਮਹੰਤ ਬਾਈ, ਇਹ ਕਰਮਾਂ ਵਾਲੀ ਹੈ ਇਹਨਾਂ ਦੇ ਘਰੇ। ਇਹ ਵੇਚਣੀ ਨਹੀਂ ਨਾ ਵਿਕੇ, ਇਹ ਤਾਂ ਮਾਲ ਦਾ ਰਾਜਾ ਹੈ, ਇਹ ਮਾਲ ਦਾ ਰਾਜਾ।
ਆ
ਐ ਲਾ ਦੇ ਨਾ ਮੂੰਹ ਨਾਲ ਦੇ ਨਾ।
ਕਰ ਲਾ ਸਾਰੇ ਬੜਿਆਂ ਨਾਲ ਕਰ ਲਾ।
ਇਹ ਤਾਂ ਵਿਚਾਰੀ ਇਸੇ ਦਾ ਭਾਗ ਹੈ, ਇਸੇ ਦਾ ਭਾਗ ਖਾ ਰਹੇ ਨੇ ਮਹੰਤ।
ਅੱਛਾ ਸ਼ੇਰੀ ਠਾਲ ਲਾ ਬੱਕਰੀ,
ਭੇਡਾਂ ਦੇ
ਬਾਈ ਬੜੇ ਆਈ ਗੱਲ ਆ ਪਹਿਲਾਂ ਤੇਰਾ ਬੂਟੇ
ਪਾਈ ਬਣਾ ਲਿਆ। ਉਰੀ ਆ ਜਾ,
ਐਨਾ ਹੀ ਲਾ ਦੀ ਮੂਹਰੇ ਫੋਟੋ ਬੱਕਰੀਆਂ ਬੜੀਆਂ ਦੀ।
ਉਰੇ ਲਿਆ, ਉਰੇ ਲਿਆ,
ਕਰ ਗਾਹ ਨੂੰ
ਆ ਲਿਆ ਬੜੀ ਆ
ਆਹ ਕਾਲੀ ਪੱਠ ਲਿਆ। ਬਸ ਦੋਏ ਬਾਂਡੋ ਬਾਂਡੀ ਲਾ ਲੈ। ਓ ਬਾਈ ਉਰੀ ਲਾ ਲੈ
ਕਾਲੀ ਲਿਆ ਪਹਿਲਾਂ ਬੜੀ।
ਲੈ ਫੜ,
ਬਸ। ਉਰੇ ਆ ਜਾ ਬਾਬੇ, ਬਸ ਬਸ ਪਰੇ ਉਹ ਮੁੰਡੇ ਬੈਕ ਆ ਜਾ, ਬੈਕ ਆ ਜਾ।
ਉਰੇ ਘੁਮਾ ਲਾ। ਅਰਸ਼ ਇੱਧਰ ਆ ਪੁੱਤ।
ਬਸ ਸਹੀ ਠੀਕ ਨੇ ਓਏ
ਯਾਰ ਗੱਲ ਨਹੀਂ ਬਣੀ,
ਬਾਬੇ, ਉਰੇ ਆ ਜਾ ਪਿੱਛੇ ਬਟੇ,
ਬੂਟੇ ਨਹੀਂ ਲੋਟ ਨਹੀਂ ਆਇਆ, ਬੱਕਰੀਆਂ ਲੋਟ ਨਹੀਂ ਖੜੀ ਜਾ ਰਹੇ।
ਤੂੰ ਉਸੇ ਨੂੰ ਸਾਂਭ ਲੈ।
ਉਹ ਕਾਲੀ ਤਾਂ ਬੱਕਰੀ ਬੜੀ ਆ ਪੱਠ ਜੀ ਤੇ ਫੜੀ
ਬਸ ਕੰਨ ਛੱਡ ਦੋ, ਕੰਨ ਕੰਨ ਨਾ ਵੀਡੀਓ ਚ ਵੜ।
ਹੂੰ ਨਾ ਕੰਮ ਵਾਲੇ ਗਾਹਾਂ ਕਰ ਲਾ ਬਾਈ। ਅਰਸ਼ ਪਿੱਛੇ ਹੋ, ਪਿੱਛੇ ਹੋ ਅਰਸ਼, ਪਿੱਛੇ ਹੋ।
ਬਸ ਕਹੀਂ ਹੈ ਅੱਖ ਚ ਲੱਗੂ ਤੇਰੇ ਛੱਟੀ ਓਏ।
ਅਰੇ ਪਿੱਛੇ ਨੂੰ ਮਾੜਾ ਜਿਹਾ।
ਇਹ ਬਾਬੇ ਦੀਆਂ ਬਲੱਡ ਲਾਈਨਾਂ ਨੇ। ਓ ਬਾਈ
ਹਾਂਜੀ
ਕੋਈ ਨਹੀਂ ਕਰ ਦੂ ਆ। ਬਸ ਬਸ ਇੱਥੇ
ਇਹਨੂੰ ਗਾਹਾਂ ਕਰ ਮਾੜੀ, ਇਹਨੂੰ ਗਾਹਾਂ ਕਰ ਲਾ।
ਬਾਬਾ ਆ ਪੱਠ ਜਮੀ ਸੈੱਟ ਹੈ ਜਿਹੜੀ ਮੱਟੀ ਲਵੇ। ਬਸ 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 ਹੈ ਲੋਟ ਹੈ ਹੈ ਕਿਵੇਂ ਵੱਡੀਆਂ ਬੱਕਰੀਆਂ ਨੇ ਬਾਈ।
ਲੋਟ ਨਹੀਂ ਆਇਆ ਕੰਮ ਇੱਧਰ, ਲੋਟ ਨਹੀਂ ਆਇਆ ਕੰਮ।
ਜਿਨ੍ਹਾਂ ਦਾ ਨਾਂ ਸਾਰੇ ਪੰਜਾਬ ਦੇ ਵਿੱਚ ਨਿਆਮ ਜੇਤੂ ਚੱਲਦਾ ਹੈ। ਵੱਡੀਆਂ ਵੱਡੀਆਂ ਬੱਕਰੀਆਂ ਵਾਲੇ ਇਹੀ ਨੇ ਜੋ ਕਿ ਹੇਡੋਂ ਦੇ ਮੇਲੇ ਤੇ ਆਏ ਨੇ। ਤਰਤਾਲੀ ਤਰਤਾਲੀ ਇੰਚ ਦੀਆਂ ਬੱਕਰੀਆਂ ਬਾਈ ਦੀਆਂ। ਇਸ ਟਾਈਮ ਸੂਆ ਪਿਆ ਹੈ ਤੇ ਨੰਬਰ ਬਾਈਆਂ ਦਾ ਲੈਨੇ ਆ।
ਪੰਜ ਪੰਜ ਛੇ ਛੇ ਕਿਲੋ ਦੁੱਧ ਵਾਲੀਆਂ ਬੱਕਰੀਆਂ ਬਾਈ ਇਹ।
ਪੰਜ ਪੰਜ ਛੇ ਛੇ ਕਿਲੋ ਦੁੱਧ ਵਾਲੀਆਂ ਬੱਕਰੀਆਂ ਨੇ। ਬਾਈ ਕਹਿੰਦਾ, ਮੈਂ ਮੈਂ ਨਹੀਂ ਕਹਿੰਦਾ, ਇਹ ਕਹਿੰਦਾ ਵੀ ਜਿਹਨੇ ਸ਼ੱਕ ਮਟਾਉਣੀ ਆ ਚੋਕੇ ਵੀ ਦੇਖ ਲੈ, ਪਿੰਡ ਆ ਕੇ ਚੋਕੇ ਦੇਖ ਲੈ, ਫੇਰ ਬੱਕਰੀ ਲਿਜਾਵੇ, ਨਹੀਂ ਲਿਜਾਵੇ ਨਾ।
ਹਾਂ, ਪਿੰਡ ਆਏ ਚੋ ਕੇ ਦੇਖ ਲੈ ਬਾਈ,
ਜਿਹਨੇ ਕਿਸੇ ਨੇ ਮੇਮਣਾ ਛੇਲਾ ਲੈਣਾ ਹੋਵੇ ਵੀ ਅਸੀਂ ਪਾਲਣਾ, ਸ਼ੌਂਕ ਪੂਰਾ ਕਰਨਾ, ਬੱਚਾ ਦੇ ਦੂਗਾ ਬਾਈ, ਬੱਚੀ ਤਾਂ ਦਿੰਦਾ ਨਹੀਂ ਮੇਰਾ ਖਿਆਲ, ਮੈਂ ਵੀ ਮੰਗੀ ਸੀ।
ਬੱਚਾ ਦੇ ਦਾਂਗੇ ਬਾਈ। ਪੱਠ ਨਹੀਂ ਦਿੰਦੇ ਬਾਈ, ਬੱਚਾ ਦੇ ਦਾਂਗੇ।
ਇਹ ਕਹਿੰਦਾ ਪੱਠ ਤਾਂ ਦਿੰਦੇ ਨਹੀਂ, ਵੀ ਅਸਲਾ ਚਲਾਉਣ ਨੂੰ ਬੱਕਰਾ ਦੇ ਦਾਂਗੇ, ਪੱਠਾ ਪਾਲਦੇ ਨੇ। ਤੇ ਬਾਈ ਦਾ ਤੁਹਾਨੂੰ ਨੰਬਰ ਦਿੰਨੇ ਆ, ਦਿਓ ਜੀ ਨੰਬਰ।
ਅਠਾਨਵੇਂ ਸੱਤ ਅਠਾਸੀ ਵੀਰ, ਅਠਾਨਵੇਂ ਸੱਤ ਅਠਾਸੀ ਛਿਆਹਠ ਇੱਕ ਛਿਆਸੀ, ਤਾਜੂ ਨੌਂ ਆ, ਪਿੰਡ ਭੁੱਟਾ।
ਤਾਜੂ ਨੂੰ ਹੈ, ਪਿੰਡ ਭੁੱਟਾ।
ਹਾਂਜੀ।
ਪਚਾਨਵੇਂ ਇੱਕੀ ਦੱਸੀ ਮਾੜਾ ਜਿਹਾ।
ਪਚਾਨਵੇਂ ਨੌ ਸੌ ਇੱਕੀ ਤਰਤਾਲੀ ਜ਼ੀਰੋ ਛਿਆਸੀ, ਪਚਾਨਵੇਂ ਨੌ ਸੌ ਇੱਕੀ ਤਰਤਾਲੀ ਜ਼ੀਰੋ ਛਿਆਸੀ।
ਹਾਂਜੀ,
ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਵੀਡੀਓ ਦੇ ਵਿੱਚ, ਕੋਈ ਗੁੱਸਾ ਨਾ ਕਰਿਓ, ਜਿਹੜੇ ਕਿ ਮੇਰੇ ਬਾਈਆਂ ਨੂੰ, ਸਾਡੇ ਵਰਗਿਆਂ ਨੂੰ, ਨਵਿਆਂ ਨੂੰ ਸਨਮਾਨਿਤ ਕਰਦੇ ਨੇ, ਉਹ ਬੰਦਿਆਂ ਨੂੰ ਸਨਮਾਨਿਤ ਨਾ ਕਰੋ ਜੋ ਕਿ ਇਹੋ ਜਿਹੇ ਪੁਰਾਣੇ ਨਿਸ਼ਾਨ ਨੇ, ਮੁੱਢ ਨੇ, ਪੁਰਾਣੇ ਖੁੰਡ ਨੇ, ਜਿਨ੍ਹਾਂ ਨੇ ਬੱਕਰੀ ਨੂੰ ਪ੍ਰਮੋਟ ਕੀਤਾ।
ਸੜਕ 'ਤੇ ਟੈਂਟ ਲੱਗਿਆ ਆਪਣਾ।
ਦੋ ਮਿੰਟ ਵੀਰੇ। ਜਿਨ੍ਹਾਂ ਨੇ ਬੱਕਰੀ ਨੂੰ ਪ੍ਰਮੋਟ ਕਰਿਆ, ਕਿਹਨੇ ਕਰਿਆ? ਗੁੱਜਰਾਂ ਦੇ ਪੁੱਤਾਂ ਨੇ।
ਸਹੀ ਗੱਲ ਆ ਜੀ।
ਇਹਨਾਂ ਨੂੰ ਇਹ ਪਤਾ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਕਰੀ ਇੱਕ ਬਿਜ਼ਨਸ ਬਣ ਜੂਗਾ। ਅੱਜ ਬੱਕਰੀ ਦਾ ਬਿਜ਼ਨਸ ਬਣਿਆ ਹੈ ਜੀ।
ਬਾਈ ਬੱਕਰੀ ਵੇਚੀ ਨੀ ਆਪਾਂ ਨੇ ਚੰਗੀ, ਬਹੁਤ ਰੁਪਏ ਦੇ ਰੇਟ ਲੋਕ ਟੇਚੀਆਂ ਭਰ ਕੇ ਮੂਹਰੇ ਲਾ ਦੀਆਂ ਦੇ ਪੈਸੇ, ਦਿੱਤੀ ਨੀ ਬੱਕਰੀ, ਆਪਾਂ ਜ਼ਮੀਨ ਬਣਾ ਲੈਂਦੇ।
ਬਾਈ ਕਹਿੰਦਾ ਟੇਚੀਆਂ ਭਰ ਕੇ ਬੱਕਰੀਆਂ ਦੇ ਮੂਹਰੇ ਪੈਸਿਆਂ ਦੀਆਂ ਲਾਤੀਆਂ ਤਿਆਂ, ਪਰ ਅਸੀਂ ਬੱਕਰੀ ਵੇਚੀ ਨਹੀਂ, ਨਾ ਵੇਚੀਏ।
ਹੂੰ,
ਤੇ ਇਹੋ ਜਿਹੇ ਬੰਦਿਆਂ ਨੂੰ ਮੈਂ ਕਹਿਣਾ ਵੀ ਤੁਸੀਂ ਪੁਰਾਣੇ ਬੰਦਿਆਂ ਨੂੰ ਸਨਮਾਨਿਤ ਕਰਿਆ ਕਰੋ ਬੁਲਾ ਕੇ, ਚਾਹੇ ਤੁਸੀਂ ਇੱਕ ਕਾਪੀ ਕਿਤਾਬ ਇਹ ਦੇਤੀ ਪੁਰਾਣੀ, ਵੱਡਾ ਸਨਮਾਨਿਤ ਨਾ ਕਰੋ, ਕੋਈ ਛੋਟੀ ਮੋਟੀ ਟਰੋਫੀ ਦੇ ਦਿਓ, ਫੱਟੀ ਦੀ ਦੇ ਦਿਓ, ਛੋਟੀ ਦੇ ਦਿਓ, ਇਹਨਾਂ ਦਾ ਦਿਲ ਰਹੇ, ਮਾਨ ਸਨਮਾਨਿਤ ਕਰੋ।
ਸਹੀ ਗੱਲ ਆ ਜੀ,
ਜਿਨ੍ਹਾਂ ਨੇ ਬੱਕਰੀ ਨੂੰ ਪ੍ਰਮੋਟ ਕੀਤਾ, ਇੱਥੇ ਤੱਕ ਅੱਜ ਬੱਕਰੀ ਮੰਡੀਆਂ 'ਚ ਪਹੁੰਚਾਤੀ, ਮੇਲੇ ਲਵਾਤੇ। ਤੇ ਪਿੱਛੇ ਸਾਡਾ ਬਾਈ ਮੇਰਾ ਰਹਿਮਦੀਨ ਗਾਮਦੀਨ ਤੇ ਤਾਜੂ ਦਾ ਚਾਚਾ, ਪਤਾ ਨਹੀਂ ਡੈਡੀ, ਮੈਂ ਜਾਣਦਾ ਨਹੀਂ, ਤੇ ਇਹਨਾਂ ਨੂੰ ਵੀ ਦੁਆ ਸਲਾਮ ਕਰਦੇ ਆ।
ਸਹੀ ਗੱਲ ਆ ਜੀ। ਗਾਮ ਦੀ ਨਾ ਡੈਡੀ।
ਇਹੋ ਜਿਹੇ ਬੰਦਿਆਂ ਨੂੰ, ਪੁਰਾਣਿਆਂ ਨੂੰ ਦੁਆ ਸਲਾਮ ਕਰਦੇ ਆ ਤੇ ਇਹਨਾਂ ਨੂੰ ਪ੍ਰਮੋਟ ਕਰੋ, ਇਹਨਾਂ ਨਾਲ ਸਰਪੰਚ ਕਰੋ, ਇਹਨਾਂ ਨੂੰ ਮੇਲਿਆਂ 'ਚ ਸਨਮਾਨਿਤ ਕਰੋ। ਜਿਨ੍ਹਾਂ ਦਾ ਭਰਾਵਾ ਕਲੀਆਂ ਵਾਲਾ ਕੁੜਤਾ, ਡੱਬੀਆਂ ਵਾਲਾ ਚਾਦਰਾ, ਡੱਬੀਆਂ ਵਾਲਾ ਪਰਨਾ।
ਸਹੀ ਗੱਲ ਆ ਜੀ।
ਤੇ ਦੂਜੇ ਨੰਬਰ ਤੇ ਲਾਣੇਦਾਰ ਹੈ, ਮੈਂ ਇਹਦਾ ਨਾਂ ਨਹੀਂ ਜਾਣਦਾ, ਜੰਗ ਸਿੰਘ, ਇਹ ਵੀ ਤਾਜੂ ਹੋਰਾਂ ਚੋਂ ਹੈ, ਜੰਗ ਮਾਮੇ ਚਾਚੇ ਦਾ ਹੀ ਮੁੰਡਾ ਹੈ ਤੇ ਪੁਰਾਣਾ ਸਟਾਰ ਹੈ।
ਜੰਗ ਮਾਮੇ ਦੀ, ਜੰਗ ਮਾਮੇ ਚਾਚੀ ਆਪਣੇ ਵੀ।
ਤੇ ਦੂਜੇ ਨੰਬਰ 'ਚ ਜ਼ਿਲ੍ਹਾ ਸੰਗਰੂਰ, ਪਿੰਡ ਭਿੰਡਰਾਂ, ਜੋ ਕਿ ਮੇਰਾ ਛੋਟਾ ਵੀਰ ਮੇਰਾ ਬਾਈ ਮੱਟੀ, ਜਿਨ੍ਹਾਂ ਨੇ ਸਦਾ ਤੋਂ ਹੀ ਲੈ ਕੇ ਬੱਕਰੀਆਂ ਚਾਰੀਆਂ ਨੇ ਤੇ ਬੱਕਰੀਆਂ ਦਾ ਹੀ ਧੰਦਾ ਕਰਿਆ, ਅੱਜ ਤੱਕ ਵੀ ਇਹਨੇ ਬੱਕਰੀਆਂ ਦਾ ਧੰਦਾ ਨਹੀਂ ਛੱਡਿਆ। ਪੁਰਾਣਾ ਕਲਾਕਾਰ ਹੈ, ਪੂਰਾ ਬੁਢਾਵਾ ਦਾਤੀ ਦਾ ਤੇ ਦਾਤ ਦਾ।
ਤੈਨੂੰ ਉਹ ਠਾਲੇ ਬੱਕਰੀ ਠਾਲਾ ਲਾਲ ਜੀ, ਉਹ ਲਾਲ ਠਾਲ
ਜਿੱਥੇ ਮਰਜ਼ੀ ਚੜਾ ਦਿਓ, ਜਿੱਥੇ ਮਰਜ਼ੀ ਲਾ ਲਓ, ਪੌੜੀ ਦੀ ਲੋੜ ਕੋਈ ਨਹੀਂ। ਕਾਟੋ ਜੋ ਲਮਕ ਗਈ ਪਤੰਦਰ ਉਤਰੇ ਆਉਂਦਾ। ਤੇ ਇਹੋ ਜਿਹੇ ਬੰਦਿਆਂ ਨੂੰ ਸਨਮਾਨਿਤ ਕਰੋ ਮੇਲਿਆਂ ਤੇ, ਜਿੱਥੇ ਮਰਜ਼ੀ ਕਰੋ। ਇਹਾਂ ਜਿਹਦਾ ਦਿਲ ਰਹੇ ਜਿਨ੍ਹਾਂ ਨੇ ਬੱਕਰੀ ਕਿੱਤੇ ਨੂੰ ਪ੍ਰਮੋਟ ਕਰਤਾ, ਪ੍ਰਮੋਟ ਕਰਕੇ ਕਿੱਥੋਂ ਤੋਂ ਕਿੱਥੇ ਪਹੁੰਚਾਤਾ।
ਬੱਕੇ ਨਿਗਾਹ ਰੱਖੀ ਨਹੀਂ ਮਾੜੀ
ਤੇ ਮੈਂ ਤਾਂ ਬਾਈ ਭਕਾਈ ਜੀਓ ਕੁੱਟਣ ਵਾਲਾ, ਮੈਨੂੰ ਬੇਸ਼ੱਕ ਨਾ ਕਰੋ, ਮੈਨੂੰ ਤਾਂ ਗਾਲਾਂ ਦਿਆ ਕਰੋ ਰੱਜਮੀਆਂ, ਕੋਈ ਗੱਲ ਨਹੀਂ, ਮੈਨੂੰ ਗੁੱਸਾ ਤੁਹਾਡੀਆਂ ਗਾਲਾਂ ਕਿਉਂ ਦੀਆਂ ਨਾਲਾਂ। ਧੰਨਵਾਦ ਬਾਈਆਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਣਾਉਂਦਾ ਭੇਡਾਂ ਦੀ।
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਈ ਮੇਰੀਆਂ ਗੁੱਸਾ ਨਾ ਕਰਿਓ ਗੱਲਾਂ ਦਾ।
ਭੇਡਾਂ ਦੀ ਬਣਾ ਦੇ।
ਦੋ ਮਿੰਟ ਲੈਨੇ ਛੋਟ ਵੀ ਅਸੀਂ ਇਹ ਗੱਲਾਂ ਕਹਿੰਦੇ ਆ, ਪਤਾ ਨਹੀਂ ਚੰਗੀਆਂ ਨੇ ਪਤਾ ਨਹੀਂ ਮਾੜੀਆਂ ਨੇ, ਉਹ ਰੱਬ ਜਾਣਦਾ।
ਸਹੀ ਗੱਲ ਹੈ ਜੀ।
ਤੇ ਦੁਆ ਸਲਾਮ ਸਾਡੇ ਸਾਰਿਆਂ ਨੂੰ।
ਉਹ ਇਹਨੂੰ ਨਾ ਰਹਿਣ ਦੇ ਪਰੇ।
ਕਜਲੀਆਂ ਕਰ, ਕਜਲੀਆਂ ਕਜਲੀਆਂ
ਬਸ ਬਸ ਬੋਲ ਨਾ ਬੋਲ ਬੋਲ
ਕਜਲੀਆਂ ਹੀ ਕਰ, ਕਜਲੀਆਂ ਕਰ ਰਹਿਣ ਦੇ।
ਬਚਾ ਹਲੇ ਯਾਰ ਤੂੰ ਬੜੇ।
ਕਰ ਦਿਖਾ ਦੇ। ਬਸ ਬਸ ਐ ਨਾ ਕਰ, ਚੁੱਪ ਕਰ।
ਇਹ ਆਵੇ ਕਜਲੀਆਂ ਭੇਡਾਂ ਇੰਡੀਅਨ ਨਸਲ, ਆਪਣੇ ਪੰਜਾਬ ਦੀ ਜਿਹੜੀ ਇੰਡੀਅਨ ਨਸਲ ਆ।
ਇਹ ਪਿਓਰ ਕਜਲੀਆਂ ਭੇਡਾਂ ਨੇ, ਮੈਨੂੰ ਲੱਗਦਾ ਵੀ ਗਾਮਦੀ ਨੇ ਚਾਰਦਾ ਹੋਣਾ ਹੈ।
ਹਾਂਜੀ, ਇਹੀ ਚਾਰ ਨੇ, ਇਹੀ ਚਾਰ ਨੇ।
ਇਹ ਪੁਰਾਣਾ ਅਸਲਾ ਬਹੁਤ ਸਾਲ ਦਾ ਰੱਖੀਏ ਬੈਠੇ, ਰੱਖਦਾ ਇੰਨੀਆਂ ਕਿ ਇਹ ਵੱਧ ਵੇਚ ਦਿੰਦਾ।
ਨਹੀਂ ਭੇਡਾਂ ਹੋਰ ਵੀ ਹੈਗੀਆਂ ਕੋਲ,
ਅੱਛਾ ਘਰੇ ਹੋਰ ਨੇ।
ਭੇਡਾਂ ਚਾਲੀ ਪੰਜਾਹ ਨੇ ਬਾਈ, ਵਿੱਚ ਗੱਬਣਾ ਲੈ ਕੇ ਨਹੀਂ ਆਏ।
ਇਹ ਤਾਂ ਕਹਿੰਦਾ ਸ਼ੌਂਕੀਆਂ ਚੌਂਕੀ ਭਰਨੇ ਆਏ ਆ ਬਾਬੇ ਦੀ। ਤੇ ਆ ਬਾਈਆਂ ਦਾ ਮੀਡਾ, ਕਜਲੀਆਂ ਨੇ ਭੇਡਾਂ, ਆ ਵੀ ਮੀਡਾ।
ਮੀਡਾ ਵੀ ਮੀਡਾ
ਤੇ ਜੇ ਭੇਡਾਂ ਦੇ ਲੇਲੇ ਲੇਲੀਆਂ ਲੈਣੀਆਂ ਹੁਣ ਕਿਸੇ ਨੇ ਕਜਲੀਆਂ ਦੀਆਂ, ਤਾਂ ਵੀ ਬਾਈ ਤਾਜੂ ਨਾਲ ਸਰਪੰਚ ਕਰੋ।
ਦੇ ਦਾਂਗੇ ਵੀ, ਲੈਣੀਆਂ ਹੈਗੀਆਂ ਨੇ,
ਲੇਲੀਆਂ ਕਹਿੰਦਾ ਬਾਈ, ਕਹਿੰਦਾ ਹੈਗੀਆਂ ਦੇ ਦਾਂਗੇ।
ਜਿਹੜੇ ਘਰੇ ਨੇ
ਲੇਲੇ ਲੇਲੀਆਂ ਹੈਗੀਆਂ, ਲੇਲੀਆਂ ਵੀ ਹੈਗੀਆਂ, ਲੇਲੇ ਵੀ ਹੈਗੇ ਆ।
ਲੇਲੇ ਵੀ ਹੈਗੇ, ਲੇਲੀਆਂ ਵੀ ਹੈਗੀਆਂ।
ਇਹਦੇ ਨਾਲ ਦੇ ਘਰੇ ਨੇ।
ਇਹ ਇਹਦੇ ਨਾਲ ਦੀਆਂ ਲੇਲੀਆਂ ਬਾਈ ਘਰੇ ਨੇ। ਆ ਦੇਖੋ, ਆ ਜਮਨਾ ਪਰੀ ਬਰੀਡ ਚ ਹੈ ਪੱਠ, ਆਹ ਲੇਲੀ ਛੱਤਰੀ ਆ ਜੇ ਛੱਤਰੀ।
ਉਹਦੀ ਰਿਓੜੀ ਕੱਢੀ ਆ ਭੇਡ ਦੀ ਤੈਨੂੰ ਮੜੀ ਜੀ।
ਤੇ ਦੁੱਧ ਵਾਲੀਆਂ ਭੇਡਾਂ ਨੇ ਬਾਈ, ਇਹ ਤਾਂ ਦਿਖਾ ਦਾਂਗੇ ਅਸੀਂ, ਸ਼ਾਟ ਮਾਰ ਲਾਂਗੇ। ਹਾਂ ਹਾਂ
ਇਹ ਰਿਓੜੀ ਕੱਢੀ ਦਿਖਾਈ ਤੈਨੂੰ ਸਾਰੇ ਕਰਕੇ।
ਪਿੱਛੇ
ਭੇਡਾਂ ਪੂਰੇ ਦੁੱਧ ਵਾਲੀਆਂ ਐ ਨਹੀਂ ਹੈਗੀਆਂ ਆਪਣੇ ਕੋਲ। ਦੇਖ ਬਾਈ ਥਣ ਚੱਡਾ ਪਹਿਲੜ ਸੀ ਆ ਫਲੂਣ ਵਾਲੇ, ਇਹ
ਇਹ ਆਹ ਦੇਖੋ ਬਾਈ ਲਿਓਟੀ ਪੂਰੀ ਵਧੀਆ। ਪਰਾਂ ਕਰ ਪਰਾਂ ਕਰ ਪਰਾਂ ਕਰ, ਤੇ ਤਾਂ ਹਲੇ ਇਹਨਾਂ ਦੀ ਦੇਖੋ ਦੁੱਧ ਵਾਲੀ ਭੇਡ ਹੈ, ਥਣ ਵੀ ਐਨ ਵਧੀਆ ਨੇ ਮੋਟੇ। ਲੇਲੇ ਵੀ ਮੈਨੂੰ ਲੱਗਦਾ ਦੋ ਹੈ ਕਿ ਇੱਕ ਬੱਚਾ?
ਨਾਲੇ ਬੱਚੇ ਚੁੰਗਦੇ ਨਾਲੇ, ਇਹ ਦੋ ਬੱਚੇ ਆ,
ਇਹਦੇ ਦੋ ਬੱਚੇ ਨੇ ਜੀ, ਦੋ ਨਾਲੇ ਚੁੰਗਦੇ ਨੇ।
ਬੱਚੇ ਨਾਲੇ ਚੁੰਗਦੇ ਆ।
ਤੇ ਹੁਣ ਵੀਡੀਓ ਦਾ ਕਰਦੇ ਆਂ ਆਪਾਂ ਐਂਡ। ਆਜੋ ਪਿੱਛੇ ਹੋ ਕੇ ਫੋਟੋ ਕਰਾ ਲਓ ਉਹਦੀ। ਬਲੱਡ ਲਾਈਨ ਜਹਾਂਗੀਰ ਚਲਾਉਣ ਵਾਲਾ।
ਫੜ ਲੋਟਰੀ ਖੜੀ ਆ।